dog ਬਰੀਡਿੰਗ 'ਚ ਬਹੁਤ ਵਧੀਆ ਇਨਕਮ ਆ, ਪ੍ਰੋਫਿਟ ਹੀ ਪ੍ਰੋਫਿਟ ਆ।
ਅੱਛਾ,
ਪਰ ਗੱਲ ਕੀ ਹੈਗਾ, ਤਪੱਸਿਆ ਵੀ ਤੁਹਾਨੂੰ ਅਪ ਟੂ ਡੇਟ ਰਹਿਣਾ ਪੈਂਦਾ, ਵੀ ਜਿਹੜਾ ਇਹ ਬਰੀਡਰ ਤੁਹਾਡੇ ਨਾਲ ਦੇ ਸੋਚ ਨਹੀਂ ਰਹੇ, ਤੁਹਾਨੂੰ ਉਹਨਾਂ ਤੋਂ ਅਲੱਗ ਸੋਚਣਾ ਪੈਂਦਾ ਵੀ ਭਾਈ ਤੁਸੀਂ ਤਾਂ ਇੱਥੇ ਕਰਦੇ ਫਰੀ ਚੱਲੋ, ਅਸੀਂ ਤਾਂ ਸਾਡੀ ਤਾਂ ਲੈਣੀ ਹੋਰ ਆ।
ਠੀਕ ਹੈ। ਮਤਲਬ
ਆਪਣੀ 8 ਕਿੱਲੇ ਦੀ ਆਪਾਂ ਖੇਤੀ ਕਰਦੇ ਹਾਂ ਜੀ, ਤੇ ਜਿਹੜੀ ਫਿਲਹਾਲ ਕਰ ਰਹੇ ਹਾਂਗੇ, ਕਈ ਵਾਰੀ ਵਧਾ ਲਈਦੀ ਆ, ਕਈ ਵਾਰੀ ਘਟਾ ਲਈਦੀ ਆ।
ਓਕੇ, ਠੀਕ ਹੈ, ਠੀਕ ਹੈ।
ਐਤਕੀ 8 ਕਿੱਲਿਆਂ ਦੀ ਕੀਤੀ ਸੀਗੀ ਕਿਉਂਕਿ ਆਪਣੀ ਆਪਦੀ ਜ਼ਮੀਨ ਹੈ ਨਹੀਂ, ਆਪਣੀ ਸਾਰੀ ਠੇਕੇ ਤੇ ਹੁੰਦੀ ਹੈਗੀ, ਆਪਣੀ ਜ਼ਮੀਨ ਹੈ ਨਹੀਂ ਆਪਣੇ ਲਈ
ਅੱਛਾ, ਤੁਹਾਡੇ ਕੋਲੇ ਆਪਣੀ ਜ਼ਮੀਨ ਹੈ ਨਹੀਂ? ਪਰ ਇੱਕ ਇੱਥੇ ਬਦਕਿਸਮਤੀ ਕਵਾਂ ਮੈਂ ਹਨਾ ਲੋਕਾਂ ਦੀ ਵੀ ਜ਼ਮੀਨ ਵੇਚ ਕੇ ਬਾਹਰ ਜਾ ਕੇ ਕੰਮ ਕਰਦੇ ਨੇ ਹਨਾ, ਤੇ ਤੁਹਾਡੇ ਕੋਲੇ ਜ਼ਮੀਨ ਹੈ ਨਹੀਂ, ਤੁਸੀਂ ਇੱਥੇ ਕੰਮ ਕਰ ਰਹੇ ਹੋ।
ਜੀ। ਡੇਅਰੀ ਫਾਰਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਦੁੱਧ ਸੇਲ ਕਰਕੇ ਪ੍ਰੋਫਿਟ ਆ।
ਇੱਕ ਨੰਬਰ ਹੋ ਗਿਆ ਜੀ।
ਦੂਜੀ ਗੱਲ, ਜੇ ਤੁਹਾਡੇ ਲਵੇ ਚੰਗੀ ਬਰੀਡ ਆ, ਬੱਚੀਆਂ ਸੇਲ ਹੁੰਦੀਆਂ ਨੇਗੀਆਂ, ਠੀਕ ਹੈ।
ਦੋ,
ਤੇ ਉਹ ਤੋਂ ਬਾਅਦ ਅੱਗੇ ਦੁੱਧ ਦੇ ਆਪਾਂ ਪ੍ਰੋਡਕਟ ਬਣਾ ਕੇ ਵੀ ਸੇਲ ਕਰ ਸਕਦੇ ਹਾਂ, ਦਹੀਂ ਹੋ ਗਈ ਸਾਰਾ, ਜੇ ਤੁਹਾਨੂੰ ਨੌਲੇਜ ਆ ਉਹਦੇ ਬਾਰੇ ਪਤਾ ਕੁਛ ਹੈ ਨਾ।
ਹਾਂ, ਜੇ ਤੁਹਾਡੇ ਕੋਲੇ ਹੈਗੀ ਹੈ, ਤਜਰਬਾ ਹੈਗਾ ਜੀ।
ਹਾਂ, ਤੇ ਚੰਗੀਆਂ ਬੱਚੀਆਂ ਸੇਲ ਕਰ ਸਕਦੇ ਹਾਂ ਆਪਾਂ ਬਰੀਡਿੰਗ ਕਰਕੇ, ਠੀਕ ਹੈ।
ਬਰੀਡਿੰਗ ਕਰਕੇ, ਠੀਕ ਹੈ ਜੀ।
ਅੱਜ ਦੇ ਟਾਈਮ ਦਾ ਜੇ ਤੁਹਾਡੇ ਲਵੇ ਬਹੁਤ ਟੌਪ ਦੀ ਬਰੀਡ ਆ ਗਈ ਤੁਹਾਡੇ ਫਾਰਮ ਦੇ ਉੱਤੇ, ਬੱਚੇ ਤੱਕ ਵੀ ਸੇਲ ਹੋ ਜਾਂਦਾ।
ਹਾਂਜੀ ਦੋਸਤੋ, ਸਵਾਗਤ ਆ ਆਪਣੇ RTV channel Nilowal ਦੇ ਉੱਤੇ ਤੁਹਾਡਾ। ਅੱਜ ਜਿਹੜੀ ਵੀਡੀਓ ਅਸੀਂ ਲੈ ਕੇ ਆਏਗੇ ਬਹੁਤ ਹੀ ਖਾਸਮ ਖਾਸ ਆ ਤੁਹਾਡੇ ਲਈ। ਵੀਡੀਓ ਦਾ ਜਿਹੜਾ ਕਨਸੈਪਟ ਕੀ ਆ, ਜਿੱਦਾਂ ਲੋਕ ਅੱਜ ਕੱਲ੍ਹ ਬਾਹਰ ਤੁਰੇ ਜਾਂਦੇ ਆ, ਇਹ ਬਹਾਨਾ ਲਾ ਕੇ, ਮੈਂ ਬਹਾਨਾ ਲਾ ਕੇ ਕਹੂੰਗਾ ਵੀ ਇਹ ਬਹਾਨਾ ਲਾ ਕੇ ਕਿ ਪੰਜਾਬ 'ਚ ਕੰਮ ਨਹੀਂ ਹੈਗਾ ਜੀ, ਇੱਥੇ ਕੋਈ ਸਿਸਟਮ ਨਹੀਂ ਹੈਗਾ ਜੀ, ਇੱਥੇ ਦੀ ਖੇਤੀ ਫੇਲ ਆ ਜੀ, ਇੱਥੇ ਦੇ ਕਾਰੋਬਾਰ ਫੇਲ ਨੇ। ਇਸੇ ਸੰਬੰਧ ਵਿੱਚ ਅੱਜ ਮੈਂ ਵੀਡੀਓ ਲੈ ਕੇ ਆਇਆ। ਵੀਰ ਨੇ ਮੇਰੇ ਨਾਲ ਨਾਭਾ ਰਿਆਸਤ ਹੁੰਦਾ ਜਿਹੜਾ ਨਾਭਾ ਰਿਆਸਤ ਹੈ, ਇੱਥੋਂ ਦੇ ਇੱਕ ਵੀਰ ਨੇ ਬਾਈ ਅਮਨਿੰਦਰ ਸਿੱਧੂ ਜੀ, ਫਾਰਮਿੰਗ ਦਾ ਕੰਮ ਕਰਦੇ ਨੇ, ਕਊ ਫਾਰਮਿੰਗ ਦਾ ਕੰਮ ਕਰਦੇ ਨੇ ਤੇ ਨਾਲ ਨਾਲ ਇਹਨਾਂ ਦੇ dog ਵੀ ਰੱਖੇ ਹੋਏ ਨੇ। ਉਹ ਖੇਤੀਬਾੜੀ ਨਾਲ ਸੰਬੰਧਿਤ ਇਹਨਾਂ ਨੇ ਕਿੱਤਾ ਤੋਰਿਆ ਹੋਇਆ। ਪੂਰੀ ਜਾਣਕਾਰੀ ਇਹਨਾਂ ਤੋਂ ਲੈਂਦੇ ਆਂਗੇ, ਕਦੋਂ ਤੋਂ ਕੰਮ ਕਰਦੇ ਨੇ, ਕੀ ਇਹਦੇ 'ਚ ਮੁਨਾਫਾ, ਕੀ ਇਹਨਾਂ ਨੇ ਲਾਗਤ ਲਾਈ ਹੈ, ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚੋਂ ਸਾਂਝੀ ਕਰਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ। ਜੀ।
ਅੱਜ ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮਕਾਰ ਬਹੁਤ ਵਧੀਆ ਜੀ, ਵਧੀਆ
ਵਧੀਆ ਚੱਲ ਰਿਹਾ। ਤੇ ਮੈਂ ਇੱਕ ਗੱਲ ਤੁਹਾਡੇ ਨਾਲ ਪਹਿਲੀ ਸਾਂਝੀ ਕਰ ਰਿਹਾ ਨਾ ਵੀ ਜਿਹੜਾ ਅੱਜ ਕੱਲ੍ਹ ਤੁਹਾਡੇ ਵਰਗੇ ਯੂਥ ਹੈ, ਯੰਗ ਬਲੱਡ ਹੈ ਜਿਹੜਾ, ਉਹ ਆਪਣਾ ਮੁਲਕ ਛੱਡ ਕੇ, ਪੰਜਾਬ ਛੱਡ ਕੇ, ਖਾਸ ਮੈਂ ਗੱਲ ਕਰੂੰ ਪੰਜਾਬ ਦੇ ਲੋਕਾਂ ਦੀ ਵੀ, ਪੰਜਾਬ ਛੱਡ ਕੇ ਨਾ ਇਹ ਬਾਹਰ ਨੂੰ ਤੁਰੇ ਜਾਂਦੇ ਆ।
ਜੀ। ਜੀ।
ਉਹ ਇਹ ਬਹਾਨਾ, ਮੈਂ ਜਿੱਦਾਂ ਪਹਿਲਾਂ ਦੱਸਿਆ ਵੀ ਇੱਥੇ ਕੰਮ ਨਹੀਂ ਹੈਗਾ ਜੀ। ਇੱਥੋਂ ਇੰਨੀ ਕੁ ਗੱਲ ਤੋਂ ਸ਼ੁਰੂ ਕਰ ਲੈਣ ਵੀ ਤੁਹਾਡੇ ਕੋਲ ਕੰਮ ਹੈਗਾ?
ਕੰਮ ਬਹੁਤ ਹੈ ਜੀ ਪੰਜਾਬ ਦੇ ਵਿੱਚ, ਹਰ ਇੱਕ ਬੰਦੇ ਦੀ ਆਪਦੀ ਆਪਦੀ ਸੋਚਣੀ ਹੁੰਦੀ ਹੈਗੀ ਵੀ ਆਪਾਂ ਕਿਸ ਤਰੀਕੇ ਨਾਲ ਸੋਚ ਰਹੇ ਹਾਂ।
ਅੱਛਾ, ਠੀਕ ਹੈ। ਕੋਈ ਮੋਟੇ ਜਿਹੇ 5-10 ਕੰਮ ਗਿਣਿਆਓ ਪਹਿਲਾਂ ਤਾਂ।
ਵੀ ਇਹ ਕਰ ਸਕਦਾ ਕਿਸਾਨ ਭਾਈ ਸਾਡਾ?
ਜੇ ਮੈਨੂੰ ਕੋਈ ਕਵੇ ਵੀ ਤੂੰ ਪੰਜਾਬ ਦੇ ਵਿੱਚ ਕੰਮ ਕਿਹੜਾ ਕਰ ਸਕਦਾ ਹਨਾ, ਵੀ ਜੋ ਜਿੱਥੇ ਜਿਵੇਂ ਵੀ ਮੇਰਾ ਸਿਸਟਮ ਹੈਗਾ, ਖੇਤੀ ਕਿਤੇ ਨਹੀਂ ਗਈ, ਠੀਕ ਹੈ, ਡੈਰੀ ਫਾਰਮਿੰਗ ਹੋ ਗਈ, ਅੱਜ ਕੱਲ੍ਹ ਬੱਕਰੀਆਂ ਦਾ ਬਹੁਤ ਵਧੀਆ ਚੱਲ ਰਿਹਾ ਸਿਸਟਮ, ਠੀਕ ਹੈ।
ਹਾਂ ਹਾਂ, ਬਿਲਕੁਲ। ਹੂੰ ਹੂੰ ਚੱਲ ਰਿਹਾ ਜੀ,
ਤੇ ਹੋਰ ਮੰਨ ਕੇ ਚੱਲੋ ਜੋ ਵੀ ਆ ਸੇਲ ਪਰਚੇਸ ਦਾ ਕੰਮ ਵੀ ਆਪਾਂ ਪੰਜਾਬ 'ਚ ਕਰ ਸਕਦੇ ਆਂਗੇ, ਵਧੀਆ ਉਹਦਾ ਸਕੋਪ ਹੈਗਾ ਸਾਰਾ ਕੁਝ।
ਕਰ ਸਕਦੇ ਹਾਂ। ਹੂੰ
ਸਕੋਪ ਤਾਂ ਚਲੋ ਹਰੇਕ ਕੰਮ ਦੇ ਵਿੱਚ ਮਿਹਨਤ ਤਾਂ ਹੈਗੀ ਆ ਸੇਲ ਪਰਚੇਸ ਦਾ।
ਹੂੰ
ਬਾਕੀ ਇੱਕ ਸੋਸ਼ਲ ਮੀਡੀਆ ਅੱਜ ਦੇ ਟਾਈਮ ਬਹੁਤ ਜ਼ਿਆਦਾ ਗਰੋ ਕਰ ਰਿਹਾ ਹੈਗਾ।
ਜੀ।
ਸੋਸ਼ਲ ਮੀਡੀਆ ਦੇ ਉੱਤੇ ਜੇ ਆਪਣੇ 'ਚ ਕੋਈ ਸਕਿੱਲ ਹੈਗੀ, ਆਪਾਂ ਆਪਦਾ YouTube channel ਖੋਲ੍ਹ ਸਕਦੇ ਹਾਂ, Instagram ਦੇ ਉੱਤੇ ਆਪਾਂ ਰੀਲਸ ਪਾ ਸਕਦੇ ਹਾਂ, ਜੇ ਉਹ ਤੋਂ ਵੀ ਕਮਾਈ ਹੋ ਸਕਦੀ ਆ।
ਹਾਂਜੀ, ਉਹ ਤੋਂ ਵੀ ਕਮਾਈ ਹੋ ਸਕਦੀ ਹੈ ਜੀ।
ਜੇ ਆਪਾਂ ਨੂੰ ਜਿੰਮ ਜੁੰਮ ਦਾ ਸ਼ੌਂਕ ਆ ਜਾਂ ਰਨਿੰਗ ਵਗੈਰਾ ਦਾ, ਜਾਂ ਉਹ ਚੀਜ਼ਾਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਆਪਾਂ ਉਹਨਾਂ ਤੋਂ ਕਮਾਈ ਵੀ ਕਰ ਸਕਦੇ ਹਾਂ, ਆਪਣੇ ਟ੍ਰਿਕ ਦਿਖਾ ਕੇ।
ਹਾਂ, ਆਪਣੇ ਟ੍ਰਿਕ ਦਿਖਾ ਕੇ। ਹੂੰ
ਕੰਮ ਬਹੁਤ ਤਰ੍ਹਾਂ ਦੇ ਕੰਮ ਨੇ ਜਿਹੜੇ ਹੁਣ ਜਿਨ੍ਹਾਂ ਨੂੰ ਸਟੱਡੀ ਦਾ ਗਾ, ਉਹ ਆਪਣੀ ਸਟੱਡੀ ਵਗੈਰਾ ਦਾ ਬਾਰੇ ਪ੍ਰਮੋਟ ਕਰ ਸਕਦੇ ਨੇ।
ਹੂੰ
ਅੱਜ ਦੇ ਮੇਨ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੰਮ ਪਿਆ ਗਾ।
ਹੂੰ
ਤੁਹਾਡੇ ਅੰਦਰ ਗੁਣ ਹੋਣਾ ਚਾਹੀਦਾ ਗਾ, ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ।
ਹੂੰ
ਹੁਣ ਡੈਰੀ ਫਾਰਮਿੰਗ ਕਰਦੇ ਹਾਂ, ਡੈਰੀ ਫਾਰਮਿੰਗ ਅਸੀਂ ਉਹ ਵੀ ਸੋਸ਼ਲ ਮੀਡੀਆ 'ਤੇ ਲਿਆ ਚੁੱਕੇ ਆਂਗੇ।
ਜੀ।
ਅੱਜ ਦੇ ਟਾਈਮ ਲੋਕ ਸੋਸ਼ਲ ਮੀਡੀਆ 'ਤੇ ਵੀ ਡੈਰੀ ਫਾਰਮਿੰਗ ਨੂੰ ਬਹੁਤ ਪਿਆਰ ਕਰ ਰਹੇ ਨੇਗੇ। ਡੈਰੀ ਫਾਰਮਿੰਗ ਹੋ ਗਈ, dog ਬਰੀਡਿੰਗ ਹੋ ਗਈ, ਤਾਂ ਕੰਮ ਤਾਂ ਬਹੁਤ ਆ।
ਹੂੰ
ਬਾਕੀ ਆਪਦੇ ਹਰੇਕ ਬੰਦੇ ਦੇ ਆਪਦੇ ਕਰਨ 'ਤੇ ਹੁੰਦਾ ਗਾ ਅਤੇ ਹਰੇਕ ਬੰਦੇ ਦੀ ਆਪਦੀ ਸੋਚ ਹੁੰਦੀ ਹੈ ਜੀ।
ਠੀਕ ਹੈ।
ਜੀ।
ਤੇ ਖੇਤੀ ਦੀ ਗੱਲ ਕਰੀਏ ਥੋੜੀ, ਆਪਣੇ ਕੋਲੇ ਖੇਤੀ ਦੀ ਜੇ ਗੱਲ ਕਰਾਂ ਵੀ ਖੇਤੀ ਦੀ ਜਿਹੜੀ ਕਿੰਨੀ ਕੁ ਆਪਣੇ ਕੋਲੇ ਹੈਗੀ ਹੈ?
ਆਪਣੀ 8 ਕਿੱਲੇ ਦੀ ਆਪਾਂ ਖੇਤੀ ਕਰਦੇ ਹਾਂ ਜੀ, ਅਤੇ ਜਿਹੜੀ ਫਿਲਹਾਲ ਕਰ ਰਹੇ ਹੈਗੇ।
ਓਕੇ, ਠੀਕ ਹੈ,
ਕਈ ਵਾਰੀ ਵਧਾ ਲਈਦੀ ਆ, ਕਈ ਵਾਰੀ ਘਟਾ ਲਈਦੀ ਹੈਗੀ।
ਠੀਕ ਹੈ।
ਐਤਕੀ 8 ਕਿੱਲਿਆਂ ਦੀ ਕੀਤੀ ਸੀਗੀ ਕਿਉਂਕਿ ਆਪਣੀ ਆਪਦੀ ਜ਼ਮੀਨ ਹੈ ਨਹੀਂ, ਆਪਣੀ ਸਾਰੀ ਠੇਕੇ 'ਤੇ ਹੁੰਦੀ ਹੈਗੀ, ਆਪਣੀ ਜ਼ਮੀਨ ਹੈ ਨਹੀਂ ਆਪਣੇ ਲਈ
ਅੱਛਾ, ਤੁਹਾਡੇ ਕੋਲੇ ਆਪਣੀ ਜ਼ਮੀਨ ਹੈ ਨਹੀਂ? ਪਰ ਇੱਕ ਇੱਥੇ ਬਦਕਿਸਮਤੀ ਕਵਾਂ ਮੈਂ ਹਨਾ ਲੋਕਾਂ ਦੀ ਵੀ ਜ਼ਮੀਨ ਵੇਚ ਕੇ ਬਾਹਰ ਜਾ ਕੇ ਕੰਮ ਕਰਦੇ ਨੇ ਹਨਾ, ਤੇ ਤੁਹਾਡੇ ਕੋਲੇ ਜ਼ਮੀਨ ਹੈ ਨਹੀਂ, ਤੁਸੀਂ ਇੱਥੇ ਕੰਮ ਕਰ ਰਹੇ ਹੋ
ਜੀ। ਹਾਂ, ਆਪਾਂ ਇੱਥੇ ਕਰ ਰਹੇ ਹਾਂਗੇ
ਜ਼ਮੀਨ ਠੇਕੇ ਤੇ ਲੈ ਕੇ।
ਠੇਕੇ 'ਤੇ ਲੈ ਕੇ
ਦੇਖੋ ਜੀ, ਇੱਕ ਗੱਲ ਨੋਟ ਕਰਨ ਵਾਲੀ ਹੈ ਵੀ ਤੁਸੀਂ ਜ਼ਮੀਨ ਤੁਹਾਡੇ ਕੋਲੇ ਹੈ ਨਹੀਂ, ਜ਼ਮੀਨ ਠੇਕੇ ਤੇ ਲੈ ਕੇ ਫਾਰਮ ਦਾ ਕੰਮ ਕਰ ਰਹੇ ਹੋ।
ਜੀ।
ਹੁਣ ਆਪਾਂ ਫਾਰਮ 'ਚ ਚੱਲ ਵੜੀਏ।
ਜੀ।
ਫਾਰਮ ਦੇ ਵਿੱਚ ਤੁਸੀਂ ਕਿੰਨੇ ਕੁ ਪਸ਼ੂ ਰੱਖੇ ਹੋਏ ਆ?
ਆਪਣੇ ਲਵੇ ਘੱਟੋ ਘੱਟ ਹੈਗੇ ਨੇ 20 ਤੋਂ 25 ਐਨੀਮਲ ਫਿਲਹਾਲ ਤਾਂ ਹੈਗੇ ਨੇ।
ਠੀਕ ਹੈ,
ਉੱਦਣ ਆਪਾਂ ਗਾਵਾਂ ਦਾ ਸੇਲ ਪਰਚੇਸ ਦਾ ਕੰਮ ਵੀ ਨਾਲ ਹੈਗਾ।
ਨਾਲ ਹੈਗਾ।
ਹਾਂ, ਕਈ ਵਾਰੀ 5 ਵੱਧ ਜਾਂਦੇ ਨੇ, ਕਈ ਵਾਰੀ 5 ਘੱਟ ਜਾਂਦੇ ਨੇ
ਠੀਕ ਹੈ। ਤੁਹਾਡੇ ਕੋਲੇ ਗਾਵਾਂ ਰੱਖੀਆਂ ਹੋਈਆਂ ਨੇ ਸਾਰੀਆਂ?
ਜੀ। ਜੀ।
ਕਿਹੜੀ ਬਰੀਡ ਕਿਹੜੀ ਆ ਇਹ, ਜੇ ਆਪਾਂ ਇਹਨੂੰ ਕਹਿ ਦਿੰਦੇ ਆ ਨਾ?
ਇਹ HF breed ਆ ਜੀ ਆਪਣੀ ਸਾਰੀ।
HF breed ਹੈ।
ਹਾਂਜੀ।
ਇਹ ਆਪਣੀ ਇੰਡੀਅਨ ਹੈ ਜਾਂ ਬਾਹਰ ਦੀ ਹੈ?
ਬਾਹਰ ਦੀ ਹੈ ਜੀ।
ਬਾਹਰ ਦੀ ਬਰੀਡ ਹੈ।
ਹਾਂਜੀ, ਬਾਹਰ ਦੀ ਬਰੀਡ ਆ।
ਜੇ ਤੁਹਾਡੇ ਕੋਲੇ ਬਾਹਰ ਦੀ ਬਰੀਡ ਹੈਗੀ ਆ, ਉਹਨੂੰ ਇੱਧਰ ਦਾ ਵੈਦਰ ਸੂਟ ਕਰਦਾ ਕਿੱਦਾਂ?
ਕਰ ਲੈਂਦਾ, ਜਾਂ ਉੱਦਾਂ ਦੇ ਆਪਾਂ ਨੂੰ ਸੈਟਅਪ ਕਰਨੇ ਪੈਂਦੇ ਨੇਗੇ ਤੇ ਵੈਦਰ ਸ਼ੂਟ ਕਰ ਜਾਂਦਾ ਗਾ ਕੁਛ।
ਠੀਕ ਹੈ।
ਮੰਨ ਕੇ ਚਲੋ ਸੈਟਅਪ ਉੱਦਾਂ ਦਾ ਕਰਨਾ ਪੈਂਦਾ ਗਾ, ਜਿਵੇਂ ਕਿ ਉਹਨਾਂ ਨੂੰ ਸਪਿੰਕਲਰ ਵਗੈਰਾ ਲਾਤੇ ਗਰਮੀਆਂ ਦੇ ਵਿੱਚ, ਠੰਡ ਦਾ ਇਹਨਾਂ ਨੂੰ ਕੋਈ ਚੱਕਰ ਨਹੀਂ ਪੈਂਦਾ, ਠੀਕ ਹੈ।
ਹੂੰ ਠੀਕ ਹੈ,
ਠੰਡੀਆਂ ਰਹਿਣ ਲਈ ਪੱਖੇ ਵਗੈਰਾ ਹੋ ਗਏ ਜਾਂ ਖੁੱਲ੍ਹਾ ਵੈਦਰ ਹੋ ਗਿਆ, 24 ਘੰਟੇ ਖੁੱਲ੍ਹੀਆਂ ਹੋ ਗਈਆਂ, ਉਹੋ ਜਿਹਾ ਤਾਮਜਾਮ ਕਰਨਾ ਪੈ ਜਾਂਦਾ ਗਾ।
ਠੀਕ ਹੈ। ਅੱਛਾ, ਤੁਸੀਂ ਬੰਨ੍ਹਦੇ ਨਹੀਂ ਹੈਗੇ, ਖੁੱਲੀ ਰੱਖਦੇ ਹੋ, 24 ਘੰਟੇ ਘੁੰਮਦੇ ਫਿਰਦੇ ਰਹਿੰਦੇ ਨੇ।
ਨਹੀਂ ਬੰਨ੍ਹਦੇ ਨਹੀਂ, 24 ਘੰਟੇ ਐਨੀਮਲ ਖੁੱਲ੍ਹੇ ਰਹਿੰਦੇ। ਹਾਂਜੀ ਹਾਂ।
ਮੰਨ ਲਓ ਇਹ ਲੜਾਈ ਪੜਾਈ ਤਾਂ ਨਹੀਂ ਕਰਦੀ ਇੱਦਾਂ?
ਨਹੀਂ, ਇਹ ਬਹੁਤ ਸ਼ਾਂਤ ਜੀ ਬਰੀਡ ਆ ਗਈ, ਕੋਈ ਇਹਨਾਂ ਦਾ ਹੈ ਨਹੀਂ ਵੀ ਲੜਾਈ ਲੜੂਈ ਵਾਲੀਆਂ ਹੈ ਨਹੀਂ, ਇੱਦਾਂ ਨਹੀਂ ਹੈ ਸਿਸਟਮ ਹੈਗਾ।
ਠੀਕ ਹੈ, ਠੀਕ ਹੈ। ਤੇ ਆਪਾਂ ਸ਼ੁਰੂਆਤੀ ਦੌਰ ਤੋਂ ਚੱਲਦੇ ਹਾਂ ਵੀ ਜੇ ਤੁਸੀਂ ਇਹਦੇ ਤੋਂ ਵਧੀਆ ਕਮਾਈ ਕਰੀ ਆ, ਕਿਸੇ ਨੇ ਸ਼ੁਰੂਆਤ ਕਰਨੀ ਆ, ਉਹ 'ਚ ਤੁਹਾਡੀ ਗੱਲ ਵੀ ਨਾਲ ਹੀ ਆਜੂ ਹਨਾ।
ਜੀ। ਜੀ ਜੀ।
ਮੈਂ ਜਿਹੜੀ ਗੱਲ ਆ ਵੀ ਕਿਸੇ ਨੇ ਸਟਾਰਟਿੰਗ ਕਰਨੀ ਆ, ਹੁਣ ਜਿਵੇਂ ਆਪਾਂ ਗੱਲ ਕੀਤੀ ਵੀ ਇੱਥੇ ਧੰਦਾ ਨਹੀਂ ਹੈਗਾ, ਕਿਸੇ ਨੇ ਮੰਨ ਲਓ ਆਪਣੀ ਵੀਡੀਓ ਦੇਖੀ ਜਾਂ ਕਿਸੇ ਦੇ ਦਿਮਾਗ 'ਚ ਚੱਲ ਰਿਹਾ ਹੁੰਦਾ ਵੀ ਮੈਂ ਕੋਈ ਕੰਮ ਕਰਾਂ, ਤੇ ਉਹ ਕਿਸੇ ਨੇ ਸਟਾਰਟਿੰਗ ਕਰਨੀ ਹੈ ਕਾਊ ਫਾਰਮਿੰਗ ਦੀ, ਉਹਨੂੰ ਕਿੱਦਾਂ ਕਰਨਾ ਚਾਹੀਦਾ, ਉਹ ਤੁਹਾਡੇ ਵਾਲਾ ਆਪਣਾ ਐਕਸਪੀਰੀਅੰਸ ਦੱਸਿਓ, ਮੈਂ ਤੁਸੀਂ ਕੀਤਾ ਉਹੀ ਦੱਸੋ।
ਜੀ। ਆਪਣੇ ਤਾਂ ਦੇਖੋ ਜੀ, ਸ਼ੁਰੂ ਤੋਂ ਦਾਦਾ ਜੀ ਹੁਣਾਂ ਦੇ ਟਾਈਮ ਤੋਂ ਆਪਾਂ ਤਾਂ ਕਰਦੇ ਆ ਰਹੇ ਹਾਂ।
ਕਰਦੇ ਆ ਰਹੇ ਹੋ।
ਅਸੀਂ ਤਾਂ ਬਚਪਨ ਹੀ ਸਾਡਾ ਇਹ ਚੀਜ਼ਾਂ 'ਚ ਲੰਘ ਗਿਆ, ਮੱਝਾਂ ਗਾਵਾਂ ਜੀ ਹੈ ਨਾ, ਸਕੂਲੋਂ ਆਉਣਾ ਸੀ, ਕੰਮ ਕਾਰ ਕਰਨਾ।
ਮੱਝਾਂ ਗਾਵਾਂ 'ਚ ਹੀ ਲੰਘ ਗਿਆ।
ਪਰ ਜਿਹੜਾ ਨਵਾਂ ਕੋਈ ਮੇਰੇ ਵਰਗਾ ਨੌਜਵਾਨ ਸ਼ੁਰੂ ਕਰਨਾ ਚਾਹੁੰਦਾ,
ਹੂੰ ਹੂੰ
ਫਾਰਮ ਸ਼ੈੱਡ 'ਤੇ ਖਰਚਾ ਘੱਟ ਹੋਵੇ, ਚੰਗੀਆਂ ਗਾਵਾਂ ਲਵੇ, ਚੰਗੀਆਂ ਗਾਵਾਂ ਲੈ ਕੇ ਸ਼ੁਰੂ ਤਾਂ ਦੋ ਤੋਂ ਵੀ ਹੋ ਜਾਊਗਾ ਜੀ।
ਹੂੰ ਹੂੰ ਦੋ ਤੋਂ ਸ਼ੁਰੂ ਕਰ ਸਕਦਾ ਬੰਦਾ।
ਉਹ ਡਿਪੈਂਡ ਕਰਦਾ ਤੁਹਾਡੇ ਲਵੇ ਪੂੰਜੀ ਕਿੰਨੀ ਗਾ, ਡਿਪੈਂਡ ਕਰਦਾ, ਠੀਕ ਆ, ਪੂੰਜੀ ਤੇ ਨਾਲ ਤੁਹਾਨੂੰ ਨੌਲੇਜ ਵੀ ਮੈਟਰ ਕਰਦੀ ਆ, ਠੀਕ ਹੈ, ਵੀ ਤਜਰਬਾ।
ਜੀ। ਠੀਕ ਹੈ, ਤਜਰਬਾ ਵੱਧਦਾ ਹੈ।
ਤੇ ਮੰਨ ਕੇ ਚਲੋ ਜੇ ਹੁਣ ਤੁਸੀਂ ਦੋ ਗਾਵਾਂ ਵੀ ਲੈ ਲਈਆਂ, ਕਿਸੇ ਫਾਰਮਰ ਨੇ ਕਹਿਤਾ ਤੁਸੀਂ ਵੀ ਭਾਈ ਤੁਸੀਂ 30-35 ਲੀਟਰ ਤੋਂ ਪਲੱਸ ਵਾਲੀਆਂ ਗਾਵਾਂ ਲਓ, ਠੀਕ ਹੈ, ਕਿਉਂਕਿ ਬੈਨੀਫਿਟ 'ਚ ਹੀ ਉਹ ਆਉਂਦੀਆਂ ਨੇਗੀਆਂ, ਉਹਨੂੰ ਮੈਨੇਜ ਕਰਨਾ ਵੀ ਆਉਣਾ ਚਾਹੀਦਾ ਗਾ।
ਹੂੰ। ਠੀਕ ਹੈ।
ਸ਼ੁਰੂ ਦੋ ਤੋਂ ਕਰ ਸਕਦਾ ਗਾ, ਸਟੈਪ ਬਾਏ ਸਟੈਪ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ।
ਹੁਣ ਜਿਵੇਂ ਆਪਣੇ ਸ਼ੁਰੂ ਤੋਂ 20-25 ਗਾਵਾਂ ਹੀ ਰੱਖੀਆਂ ਨੇ। ਪਹਿਲਾਂ ਸ਼ੌਂਕ ਹੁੰਦਾ ਸੀਗਾ, ਪਹਿਲਾਂ ਘੱਟ ਦੁੱਧ ਵਾਲੀਆਂ ਹੁੰਦੀਆਂ, ਪਹਿਲਾਂ ਆਪਣੇ ਲਵੇ ਗਾਵਾਂ ਹੁੰਦੀਆਂ ਸੀਗੀਆਂ ਮੰਨ ਕੇ ਚਲੋ 15-20 ਲੀਟਰ ਵਾਲੀਆਂ।
ਠੀਕ ਹੈ।
ਅੱਜ ਦੇ ਟਾਈਮ ਵਿੱਚ ਕੁਛ 60 ਲੀਟਰ ਦੇ ਵੀ ਹੈਗੀਆਂ ਨੇ, 60 ਵਾਲੀਆਂ ਵੀ ਹੈਗੀਆਂ ਨੇ, 40 ਵਾਲੀ ਵੀ ਹੈਗੀਆਂ ਨੇ, 30 ਵਾਲੀਆਂ ਵੀ ਹੈਗੀਆਂ ਨੇ, ਠੀਕ ਹੈ।
ਹੂੰ। ਠੀਕ ਹੈ।
ਉਹ ਉਹਨਾਂ ਨੂੰ ਮੈਨੇਜ ਕਰਨਾ ਆਉਣਾ ਚਾਹੀਦਾ ਗਾ। ਇਹ ਥੋੜ੍ਹਾ ਥੋੜ੍ਹਾ ਟਾਈਮ ਦੇ ਹਿਸਾਬ ਨਾਲ ਬੰਦੇ ਨੂੰ ਨੌਲੇਜ ਆਈ ਜਾਂਦੀ ਹੁੰਦੀ ਹੈ।
ਠੀਕ ਹੈ, ਮਤਲਬ ਜੇ ਦੋ ਤੋਂ ਸਟਾਰਟ ਕੀਤਾ, ਜਦੋਂ ਤਜਰਬਾ ਉਹਨੂੰ ਆ ਗਿਆ, ਜਿਹੜਾ ਵੀ ਬੰਦਾ ਕੰਮ ਕਰੂਗਾ ਉਹਨੇ ਅੱਗੇ ਫਿਰ ਆਪਣੇ ਆਪ ਹੀ ਵਧਾ ਲੈਣਾ।
ਜੀ ਜੀ। ਹਾਂਜੀ ਹਾਂ।
ਠੀਕ ਹੈ, ਤੇ ਮਤਲਬ ਦੋ ਗਾਵਾਂ ਦਾ ਜਿਹੜਾ ਖਰਚ ਕਿੰਨਾ ਕੁ ਹੋ ਜਾਂਦਾ ਹੈ?
ਖਰਚ ਦੋ ਗਾਵਾਂ ਦਾ ਖਰਚ ਮੰਨ ਕੇ ਚਲੋ ਜੀ ਫੀਡ ਫੂਡ ਦਾ ਹੁੰਦਾ ਗਾ, ਅਪਰੋਕਸ ਦਿਹਾੜੀ ਦਾ 200 ਰੁਪਏ ਦਾ ਐਨੀਮਲ ਖਾ ਜਾਂਦਾ ਜੇ ਸਾਰਾ ਕੁਛ ਲਾਓ, ਠੀਕ ਹੈ।
ਹੂੰ। ਖਾ ਜਾਂਦਾ। ਠੀਕ ਹੈ।
ਵਿੱਚ ਬਹੁਤ ਲੋਕ ਕਹਿ ਦਿੰਦੇ ਨੇ ਵੀ ਲੱਖਾਂ ਦਾ ਪ੍ਰੋਫਿਟ ਆ ਗਾ, ਦੋ ਗਾਵਾਂ ਤੋਂ ਲੱਖਾਂ ਕਮਾ ਸਕਦੇ ਆ, ਇੱਦਾਂ ਦਾ ਕੋਈ ਸੀਨ ਹੀ ਹੈ ਨਹੀਂ।
ਹਾਂ। ਅੱਛਾ, ਉੱਦਾਂ ਦੀ ਗੱਲਬਾਤ ਨਹੀਂ ਕੋਈ?
ਨਹੀਂ, ਜਿਵੇਂ ਹੁਣ ਵਿੱਚ 10-10 ਐਨੀਮਲ ਰੱਖ ਕੇ ਲੋਕ ਕਹਿੰਦੇ ਨੇ ਵੀ ਸਾਨੂੰ ਲੱਖ ਰੁਪਏ ਇਨਕਮ ਆ ਗਈ, ਪਰ ਜੇ ਸਾਰੇ ਖਰਚੇ ਕੱਢ ਕੇ ਦੇਖਿਆ ਲੱਖ ਰੁਪਏ ਨਹੀਂ ਹੁੰਦੀ।
ਅੱਛਾ ਜੀ। ਹੂੰ।
ਵਿੱਚ ਲੋਕ ਬਹੁਤ ਗੁੰਮਰਾਹ ਕਰਦੇ ਨੇ ਇਹ ਚੀਜ਼ਾਂ 'ਚ, ਠੀਕ ਹੈ।
ਠੀਕ ਹੈ।
ਪ੍ਰੋਫਿਟ ਹੁੰਦਾ ਗਾ, ਠੀਕ ਹੈ, ਪ੍ਰੋਫਿਟ ਹੋਣਾ ਚਾਹੀਦਾ ਵੀ ਜਿੰਨੀ ਤੁਹਾਡੀ ਸਾਰੀ ਕਮਾਈ ਹੈਗੀ ਉਹਦਾ 20 ਤੋਂ 30% ਇਹ ਤੁਹਾਨੂੰ ਬਚ ਰਿਹਾ, ਉਹ ਪ੍ਰੋਫਿਟ ਹੈਗਾ, ਠੀਕ ਹੈ।
ਹੂੰ। ਠੀਕ ਹੈ।
ਤੇ ਕਮਾਈ ਚੰਗੀ ਹੈਗੀ ਜੇ ਆਪਣੇ ਲਵੇ ਸਾਰਾ ਕੁਝ ਵਧੀਆ ਹੈਗਾ, ਬਹੁਤ ਸੋਹਣੀ ਕਮਾਈ ਹੈਗੀ।
ਹੂੰ ਹੂੰ ਹੂੰ।
ਹਾਂਜੀ।
ਜਿਹੜਾ cow farming ਆ, ਇਹਦੇ ਵਿੱਚ ਜਿਹੜੇ ਪ੍ਰੋਫਿਟ ਦੇ ਕਿੰਨੇ ਸੋਰਸ ਨੇ, ਕਿਹੜੇ ਕਿਹੜੇ ਮੰਨ ਲਓ ਪੱਖ ਤੋਂ ਆਪਾਂ ਨੂੰ ਪ੍ਰੋਫਿਟ ਮਿਲਦਾ?
ਡੇਅਰੀ ਫਾਰਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਦੁੱਧ ਸੇਲ ਕਰਕੇ ਪ੍ਰੋਫਿਟ ਆ।
ਇੱਕ ਨੰਬਰ ਹੋ ਗਿਆ ਜੀ।
ਦੂਜੀ ਗੱਲ, ਜੇ ਤੁਹਾਡੇ ਲਵੇ ਚੰਗੀ ਬਰੀਡ ਆ, ਬੱਚੀਆਂ ਸੇਲ ਹੁੰਦੀਆਂ ਨੇਗੀਆਂ, ਠੀਕ ਹੈ।
ਦੋ।
ਤੇ ਉਹ ਤੋਂ ਬਾਅਦ ਅੱਗੇ ਦੁੱਧ ਦੇ ਆਪਾਂ ਪ੍ਰੋਡਕਟ ਬਣਾ ਕੇ ਵੀ ਸੇਲ ਕਰ ਸਕਦੇ ਹਾਂ, ਦਹੀਂ ਹੋ ਗਈ, ਸਾਰਾ ਜੇ ਤੁਹਾਨੂੰ ਨੌਲੇਜ ਆ ਉਹਦੇ ਬਾਰੇ ਪਤਾ ਕੁਛ ਹੈ ਨਾ।
ਹਾਂ, ਜੇ ਤੁਹਾਡੇ ਕੋਲੇ ਹੈਗੀ ਹੈ, ਤਜਰਬਾ ਹੈਗਾ ਜੀ।
ਹਾਂ, ਤੇ ਚੰਗੀਆਂ ਬੱਚੀਆਂ ਸੇਲ ਕਰ ਸਕਦੇ ਹਾਂ ਆਪਾਂ ਬਰੀਡਿੰਗ ਕਰਕੇ, ਠੀਕ ਹੈ।
ਹੂੰ। ਬਰੀਡਿੰਗ ਕਰਕੇ। ਠੀਕ ਹੈ ਜੀ।
ਅੱਜ ਦੇ ਟਾਈਮ ਦਾ ਜੇ ਤੁਹਾਡੇ ਲਵੇ ਬਹੁਤ ਟੌਪ ਦੀ ਬਰੀਡ ਆ ਗਈ ਤੁਹਾਡੇ ਫਾਰਮ ਦੇ ਉੱਤੇ, ਬੱਚੇ ਤੱਕ ਵੀ ਸੇਲ ਹੋ ਜਾਂਦੇ ਨੇ।
ਹੂੰ। ਠੀਕ ਹੈ ਜੀ, ਮਤਲਬ ਬੱਚਾ ਅਗਲਾ ਰੱਖਣ ਵਾਸਤੇ ਵੀ।
ਮੇਲ ਕਾਫ ਉਹ ਵੀ ਸੇਲ ਹੋ ਜਾਂਦੇ ਨੇ ਆਲੇ ਤਾਂ। ਇਹ ਬਸ ਇਹ ਚੀਜ਼ਾਂ ਦੇ ਆਪਣੇ ਇਹਨਾਂ ਦੇ ਵਿੱਚ ਡੇਅਰੀ ਫਾਰਮਿੰਗ ਦੇ ਵਿੱਚ ਪ੍ਰੋਫਿਟ ਹੈਗੇ ਨੇ।
ਇਹ 'ਚ ਪ੍ਰੋਫਿਟ ਆ ਜਾਂਦਾ।
ਬਰੀਡਿੰਗ ਵੀ ਕਰ ਸਕਦੇ ਹਾਂ ਆਪਾਂ, ਦੁੱਧ ਦਾ ਕੰਮ ਵੀ ਕਰ ਸਕਦੇ ਹਾਂ
ਠੀਕ ਠੀਕ ਹੈ। ਠੀਕ ਹੈ। ਤੇ ਮਤਲਬ ਦੁੱਧ ਹੋ ਗਿਆ, ਇਹਦੇ 'ਚ ਆਪਣਾ ਦੁੱਧ ਤੋਂ ਬਣੇ ਪ੍ਰੋਡਕਟ ਹੋ ਗਏ, ਚਾਹੇ ਤੁਸੀਂ ਪਨੀਰ ਬਣਾ ਕੇ ਵੇਚ ਸਕਦੇ ਹੋ ਜਾਂ ਦਹੀਂ ਬਣਾ ਕੇ।
ਜੀ। ਦਹੀਂ, ਪਨੀਰ ਜਾਂ ਆਪ ਪੈਕ ਕਰਕੇ ਦੁੱਧ ਆਪਾਂ ਘਰਾਂ 'ਚ ਸਪਲਾਈ ਕਰ ਸਕਦੇ ਆਂਗੇ।
ਹਾਂ ਆਪਦੀ। ਠੀਕ ਹੈ।
ਕੰਮ ਬਹੁਤ ਹੈ ਇਹਦੇ ਵਿੱਚ।
ਠੀਕ ਹੈ, ਇਹਦੇ 'ਚ ਕੰਮ ਬਹੁਤ ਹੈਗਾ। ਫਿਰ ਇਹਦੇ ਤੇ ਜਿਹੜੀ ਆਪਣਾ ਲੇਬਰ ਕਿੰਨੀ ਕੁ ਪੈਂਦੀ ਆ?
ਲੇਬਰ ਆਪਣਾ ਤਾਂ ਦੇਖੋ ਜੀ, ਆਪਾਂ ਤਾਂ ਲੇਬਰ ਵਾਲਾ ਬੰਦਾ ਰੱਖਿਆ ਨਹੀਂ ਹੋਇਆ ਆਪਣੇ, ਆਪਾਂ ਸਾਰਾ ਆਪ ਕਰੀਦਾ ਘਰੇ ਨੇ ਯਾਰ।
ਅੱਛਾ, ਆਪ ਹੀ ਕੰਮ ਕਰਦੇ ਹੋ ਘਰੇ ਕੈਨੇਡਾ? ਠੀਕ ਹੈ।
ਕੋਈ ਐਡਾ ਕੋਈ ਕੰਮ ਨਹੀਂ ਹੁੰਦਾ, ਸਵੇਰੇ 3 ਘੰਟੇ ਦਾ ਹੁੰਦਾ, ਸ਼ਾਮ ਨੂੰ 3 ਘੰਟੇ ਦਾ ਹੁੰਦਾ, ਠੀਕ ਹੈ।
ਠੀਕ ਹੈ
ਕੋਈ ਇਹਦੇ 'ਚ ਆਉਂਦਾ ਨਹੀਂ ਸਿਸਟਮ।
ਜੀ। ਮੰਨ ਲਓ ਇਹ ਆਪਾਂ ਉਹਨਾਂ ਤੋਂ ਪ੍ਰੋਫਿਟ ਲੈ ਸਕਦੇ ਹਾਂ, ਜਿਹੜਾ ਵੀ ਦੁੱਧ ਪਨੀਰ ਬਣਾ ਕੇ ਜਾਂ ਘਰੇ ਆਪਾਂ ਦੁੱਧ ਦੇ ਸਪਲਾਈ ਕਰਦੇ ਹਾਂ।
ਸਪਲਾਈ ਕਰਕੇ ਘਰਾਂ ਦੇ ਵਿੱਚ।
ਦੁੱਧ ਦਾ ਜਿਹੜਾ ਰੇਟ ਹੈ ਕਿੰਨਾ ਕੁ ਪੈ ਜਾਂਦਾ ਇਹਦਾ, ਆਪਾਂ ਜੇ ਆਪਾਂ ਆਪ ਸਪਲਾਈ ਕਰਦੇ ਹਾਂ ਆਪਾਂ ਨੂੰ?
ਜੇ ਆਪਾਂ ਆਪ ਸਪਲਾਈ ਘਰਾਂ 'ਚ ਕਰਦੇ ਹਾਂ, ਆਪਾਂ 50-55 ਰੁਪਏ ਗਾਵਾਂ ਦਾ ਇੰਨਾ ਦੁੱਧ ਮਿਲ ਜਾਂਦਾ, ਰੇਟ ਮਿਲ ਜਾਂਦਾ ਦੁੱਧ ਦਾ।
ਹੂੰ। ਗਾਵਾਂ ਦਾ। ਠੀਕ ਹੈ।
ਹੁਣ ਵੀ ਆਪਾਂ ਦੋ ਚਾਰ ਘਰ ਲੈਂਦੇ ਨੇਗੇ, ਆਪਾਂ ਉਹਨਾਂ ਨੂੰ 50, ਕਿਸੇ ਨੂੰ 50, ਕਿਸੇ ਨੂੰ 55, ਆਹ ਰੇਟ ਚੱਲੀ ਜਾਂਦਾ ਗਾ।
ਹੂੰ। ਠੀਕ ਹੈ।
ਉੱਦਾਂ ਜੇ ਆਪਾਂ ਇਕੱਠਾ ਕਿਸੇ ਨੂੰ ਡੈਰੀ ਡੂਰੀ 'ਤੇ ਪਾਉਣੇ ਆ, ਜਾਂ ਜਿਵੇਂ ਨੈਸਲੇ ਅਮੂਲ ਵਗੈਰਾ ਲੈਂਦੀ ਆ, ਵੇਰਕਾ ਵਗੈਰਾ ਲੈਂਦੀ ਆ, ਉਹਨਾਂ ਦਾ ਚੱਲੀ ਜਾਂਦਾ 38 ਤੋਂ ਲੈ ਕੇ 40 45 ਇੱਥੇ ਤੱਕ ਰੇਟ।
ਹੂੰ। ਇਕੱਠਾ ਕੋਟਾ ਜਾਂਦਾ ਉਧਰ।
ਹਾਂਜੀ ਹਾਂ, ਉਹ ਫੈਟ ਦਾ ਸਿਸਟਮ ਹੁੰਦਾ, ਫੈਟ ਐਸਨਫ ਉਹ ਚੀਜ਼ਾਂ ਦਾ ਹੁੰਦਾ।
ਠੀਕ ਹੈ। ਤੇ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਇਹ ਤਾਂ ਆਪਾਂ ਪਹਿਲਾਂ ਇਹਨੂੰ ਸ਼ੁਰੂਆਤ ਦੀ ਗੱਲ ਹੋ ਗਈ ਵੀ ਦੋ ਪਸ਼ੂ ਰੱਖ ਲਓ, ਫਿਰ ਉਸ ਤੋਂ ਬਾਅਦ ਇਹਦਾ ਦੁੱਧ ਦਾ ਪ੍ਰੋਫਿਟ ਦੀ ਗੱਲ ਕਰੀਏ। ਇੱਕ ਆਪਾਂ ਜਿਵੇਂ ਹੁਣ ਧਿਆਨ ਕੀ ਰੱਖਣਾ ਪੈਂਦਾ ਇਹਨਾਂ ਤੇ ਜ਼ਿਆਦਾ, ਵੀ ਉਹਦੀ ਕੇਅਰ?
HF breed ਦੀ ਕੇਅਰ ਤਾਂ ਦੇਖੋ ਮੈਨੇਜਮੈਂਟ ਹੁੰਦੀ ਹੈ ਜੀ,
ਹੂੰ।
ਪ੍ਰੋਪਰ ਸਾਰੀ ਡਾਈਟ, ਠੀਕ ਹੈ।
ਹੂੰ।
ਹਰੇ ਚਾਰੇ ਤੇ ਨਹੀਂ ਇਹ ਆਪਣੀ HF ਗਾਂ ਤੋਂ ਆਪਾਂ ਦੁੱਧ ਲੈ ਸਕਦੇ।
ਅੱਛਾ, ਥੋੜੀ ਗੱਲ ਰੋਕਦਾ ਮੈਂ, ਡਾਈਟ ਦੇ ਵਿੱਚ ਕੀ ਰੱਖਣਾ ਪੈਂਦਾ ਇਹਨੂੰ?
ਡਾਈਟ ਦੇ ਵਿੱਚ ਅਚਾਰ ਹੋ ਗਿਆ, ਸਭ ਤੋਂ ਮੁੱਦਾ ਮੇਨ ਹੈ ਹੀ ਅਚਾਰ ਆ।
ਠੀਕ ਹੈ।
ਜੇ ਪੰਜਾਬ ਦੇ ਵਿੱਚ ਡੇਅਰੀ ਫਾਰਮ ਕਾਮਯਾਬ ਨੇ ਤਾਂ ਸਾਈਲੇਜ ਕਰਕੇ ਨੇ,
ਸਾਈਲੇਜ ਕਰਕੇ।
ਜਿਹੜੀ ਚੀਜ਼ ਨੂੰ ਆਪਾਂ ਠੁਕਰਾ ਨਹੀਂ ਸਕਦੇ।
ਠੀਕ ਹੈ।
ਸਾਰਾ ਬੇਸ ਹੀ ਸਾਈਲੇਜ ਹੈਗਾ।
ਠੀਕ ਹੈ।
ਸਾਈਲੇਜ ਤੋਂ ਬਿਨਾਂ ਡੇਅਰੀ ਫਾਰਮਿੰਗ ਪੰਜਾਬ ਦੇ ਵਿੱਚ ਸੋਚ ਹੀ ਨਹੀਂ ਸਕਦੇ ਵੀ ਤੁਸੀਂ ਕਰ ਲਓਗੇ।
ਠੀਕ ਹੈ।
ਸਾਈਲੇਜ ਹੋ ਗਿਆ, ਤੂੜੀ ਹੋ ਗਈ, ਫੀਡ ਹੋ ਗਈ, ਬਸ ਕੁਛ ਕੁ ਸਪਲੀਮੈਂਟ ਹੁੰਦੇ ਨੇਗੇ, ਉਹ ਆਪਾਂ ਇਹਨਾਂ ਨੂੰ ਦੇ ਸਕਦੇ ਹਾਂ।
ਠੀਕ ਹੈ।
ਇਹਦਾ ਮੇਨ ਤਾਂ ਬਸ ਕੇਅਰ ਨੂੰ ਤਾਂ ਇਹਨਾਂ ਨੂੰ ਪ੍ਰੋਪਰ ਡਾਈਟ ਹੋਵੇ, ਖੁੱਲ੍ਹਾ ਹੋਵੇ, ਮੇਨ ਇਹਨਾਂ ਨੂੰ ਖੁੱਲ੍ਹਾ ਅਤੇ 24 ਘੰਟੇ ਪਾਣੀ, ਬਸ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ
ਹੂੰ। ਹੂੰ। ਵੀ ਜਦੋਂ ਪਾਣੀ ਦੀ ਜ਼ਰੂਰਤ ਹੋਵੇ ਉਹ ਪਾਣੀ ਪੀ ਲਵੇ, ਖਾਣਾ ਹੋਵੇ ਤਾਂ ਉਹ ਖਾ ਸਕਦੇ ਆਪਦਾ, ਜਦੋਂ ਜੋ ਉਹਦਾ ਜੀ ਕਰਦਾ।
ਜੀ। ਖਾ ਲਵੇ। ਹਾਂਜੀ ਹਾਂ ਜੀ ਜੀ ਹਾਂਜੀ ਹਾਂ।
ਬੈਠਣਾ ਤਾਂ ਬੈਠੇ, ਲੇਟਣਾ ਤਾਂ ਲੇਟੇ, ਉਹ ਆਜ਼ਾਦ ਚਾਹੀਦਾ। ਫਿਰ ਦੁੱਧ ਦੀ ਮੰਨ ਲਓ ਇਹਦੀ ਜਿਹੜੀ ਕੰਪੈਸਿਟੀ ਕਿੰਨੀ ਕੁ ਹੁੰਦੀ ਹੈ ਦੁੱਧ ਦੇਣ ਦੀ?
ਦੁੱਧ ਦੇਣ ਦੀ ਡਿਪੈਂਡ ਕਰਦਾ ਬਰੀਡ ਦੇ ਉੱਤੇ। ਹੁਣ ਬਹੁਤ ਫਾਰਮਰ ਲਵੇ ਤਾਂ 60 70 70 80 80 ਲੀਟਰ ਤੱਕ ਦੀਆਂ ਵੀ ਗਾਵਾਂ ਹੈਗੀਆਂ ਨੇ।
ਹੂੰ।
ਉਹ ਉਹਨਾਂ ਦੀਆਂ ਮਿਹਨਤਾਂ ਨੇਗੀਆਂ, 10-10 ਸਾਲ 15-15 ਸਾਲ ਮਿਹਨਤਾਂ ਕੀਤੀਆਂ ਹੋਈਆਂ ਨੇਗੀਆਂ।
ਹੂੰ।
ਪਰ ਆਪਾਂ ਜੇ ਨਾਰਮਲ ਔਨ ਐਵਰੇਜ ਦੇਖੀਏ, ਆਪਾਂ ਲਵੇ ਜੇ ਪੰਜਾਬ ਦੇ ਵਿੱਚ 30 35 ਜਿਹਨੇ ਸ਼ੁਰੂ ਕਰਨਾ ਗਾ, 30 35 ਲੀਟਰ ਵਾਲੀ ਗਾਂ ਬੰਦਾ ਪਰਚੇਸ ਕਰੇ, ਉਹਦੇ ਤੋਂ ਕੰਮ ਬਹੁਤ ਵਧੀਆ ਸ਼ੁਰੂ ਹੋ ਸਕਦਾ।
ਹੂੰ।
ਇੱਕ ਤਾਂ ਉਹ ਥੋੜ੍ਹੀ ਸੰਭਾਲ ਕਰਨੀ ਉਹਦੀ ਸੌਖੀ ਰਹਿੰਦੀ ਹੈਗੀ।
ਠੀਕ ਹੈ। ਠੀਕ ਆ।
ਹਾਂਜੀ ਹਾਂ।
ਜਿਵੇਂ ਆਪਾਂ ਗੱਲ ਕਰੀਏ ਵੀ ਨਾਲ ਨਾਲ ਬਿਮਾਰੀਆਂ ਦੀ ਵੀ ਕਿੱਦਾਂ, ਜਿਵੇਂ ਇੱਕ ਮੈਂ ਪਹਿਲਾਂ ਗੱਲ ਕਰ ਲਈ ਬਿਮਾਰੀ ਦੇ ਵਿੱਚੋਂ ਗੱਲ ਆ ਗਈ ਵੀ ਪਹਿਲਾਂ ਸ਼ੁਰੂ ਦੇ ਵਿੱਚ ਦੇਖਿਆ ਵੀ ਫੰਡਰ ਬਹੁਤ ਫਿਰਦੀਆਂ ਸੀ ਗਾਵਾਂ, ਵੀ ਇਹ ਕਾਮਯਾਬ ਨਹੀਂ ਹੈਗੀਆਂ ਆਪਣੇ, ਇਦਾਂ ਦੀਆਂ ਗੱਲਾਂ ਮੈਂ ਸੁਣੀਆਂ, ਦੇਖਿਆ ਵੀ ਵਿੱਚ ਵੀ ਆਹ ਫੰਡਰ ਗਾਵਾਂ ਤੁਰੀਆਂ ਫਿਰਦੀਆਂ ਨੇ। ਉਹਦੇ 'ਚ ਕੀ ਕਾਰਨ ਰਹਿ ਗਏ ਜਾਂ ਸਾਡੀ ਕੇਅਰ ਦੇ ਵਿੱਚ ਫਰਕ ਆ ਗਿਆ, ਕੀ ਕਹਾਣੀ ਸੀ ਉਹਦੇ 'ਚ?
ਰਿਪੀਟਰ ਐਨੀਮਲ ਉਦੋਂ ਹੁੰਦਾ ਜਦੋਂ ਆਪਾਂ ਨੂੰ ਐਨੀਮਲ ਬਾਰੇ ਪੂਰਾ ਪਤਾ ਨਹੀਂ ਹੈਗਾ।
ਹੂੰ।
ਰਿਪੀਟਰ ਹੁੰਦਾ ਹੀ ਉਦੋਂ, ਆਪਾਂ ਦੁੱਧ ਲਈ ਜਾਣਾ, ਉਦੋਂ ਆਪਾਂ ਕਹੀ ਜਾਣਾ ਭਾਈ ਇਹ ਬਾਲਟੀ ਭਰ ਦਿੰਦੀ ਆ, ਠੀਕ ਹੈ, 10 ਲੀਟਰ ਦੇ ਦਿੰਦੀ ਆ, 15 ਦੇ ਦਿੰਦੀ ਆ। ਉਹ ਜਿੰਨਾ ਉਹਨੇ ਦੁੱਧ ਦੇਤਾ, ਉਹਦੀ ਬਾਡੀ ਦੇ ਹਿਸਾਬ ਨਾਲ ਉਹਨੂੰ ਚੀਜ਼ਾਂ ਆਪਾਂ ਦੇ ਨਹੀਂ ਰਹੇ। ਮਿਨਰਲਸ ਹੋ ਗਏ, ਠੀਕ ਹੈ, ਬਾਈਪਾਸ ਫੈਟ ਹੋ ਗਈ, ਹੋਰ ਜਿਹੜੀਆਂ ਚੀਜ਼ਾਂ ਨੇਗੀਆਂ ਆਪਾਂ ਉਹਨੂੰ ਪੂਰਾ ਦੇ ਨਹੀਂ ਰਹੇ।
ਠੀਕ ਹੈ।
ਉਹ ਸਾਰਾ ਕੁਝ ਅੰਦਰੋਂ ਹੀ ਨਿਚੋੜ ਕੇ ਹੀ ਆਉਣਾ ਗਾ।
ਜਾਣੀ ਕਿ ਡੰਗਰ ਦੇ ਵਿੱਚ ਵੀਕਨੈਸ ਆ ਜਾਂਦੀ ਹੈ ਫਿਰ ਉਹਦੇ ਪਸ਼ੂ ਦੇ ਵਿੱਚ।
ਡੰਗਰ ਵੀਕਨੈਸ ਆ ਜਾਂਦੀ ਆ, ਇੰਟਰਨਲ ਪ੍ਰੋਬਲਮਸ ਆ ਜਾਂਦੀਆਂ ਨੇਗੀਆਂ, ਬੱਚੇਦਾਨੀ ਕਮਜ਼ੋਰ ਹੋ ਜਾਂਦੀ ਆ ਗਾਂ ਦੀ, ਠੀਕ ਹੈ, ਉੱਥੇ ਜਾ ਕੇ ਰਿਪੀਟਰ ਐਨੀਮਲ ਹੁੰਦਾ ਗਾ।
ਹੂੰ। ਠੀਕ ਹੈ। ਹੂੰ।
ਹੁਣ ਤਾਂ ਬਹੁਤ ਚੀਜ਼ਾਂ ਦਾ ਫਰਕ ਪੈ ਗਿਆ, ਹੁਣ ਤਾਂ ਲੋਕ ਸੋਸ਼ਲ ਮੀਡੀਆ ਤੇ ਆ ਗਏ, ਸੋਸ਼ਲ ਮੀਡੀਆ ਤੇ ਦੇਖਦੇ ਨੇਗੇ। ਹੁਣ ਤਾਂ ਇਹ 'ਚ ਰਿਪੀਟਿੰਗ ਦੀ ਪ੍ਰੋਬਲਮ, ਮੇਰਾ ਮੰਨਣਾ ਜੇ 20 ਗਾਵਾਂ ਦੇ ਮਗਰ ਤੁਹਾਡੀਆਂ ਇੱਕ ਦੋ ਰਿਪੀਟ ਹੈਗੀਆਂ ਨੇਗੀਆਂ, ਕੋਈ ਚੱਕਰ ਨਹੀਂ ਹੁੰਦਾ, ਉਹਨੂੰ ਰਿਪੀਟਰ ਆਪਾਂ ਮੰਨ ਨਹੀਂ ਸਕਦੇ।
ਹੂੰ। ਠੀਕ ਹੈ।
ਹਰ ਇੱਕ ਚੀਜ਼ ਦਾ ਅੱਜ ਦੇ ਟਾਈਮ ਇੰਨਾ ਕੁ ਸਾਇੰਸ ਮੰਨ ਲਓ ਹਨਾ, ਆਪਣੇ ਲਵੇ ਡਾਕਟਰ ਨੇ, ਇੰਨੀ ਕੁ ਆਪਾਂ ਤਰੱਕੀ ਕਰ ਚੁੱਕੇ ਹਾਂ ਵੀ ਸਾਰੀ ਚੀਜ਼ ਦਾ ਸੋਲਿਊਸ਼ਨ ਹੈ।
ਠੀਕ ਹੈ।
ਹਾਂਜੀ ਹਾਂ, ਰਿਪੀਟਿੰਗ ਦੀ ਵੀ ਪਤਾ ਲੱਗ ਜਾਂਦਾ ਸਾਰਾ ਅੰਦਰੋਂ ਸਕੈਨ ਕਰਕੇ ਵੀ ਕਿੱਥੋਂ ਦਿੱਕਤ ਆ ਰਹੀ ਹੈਗੀ, ਵੀ ਕਿਵੇਂ ਐਨੀਮਲ ਰਹਿ ਸਕਦਾ, ਸਾਰਾ ਕੁਝ ਹੈਗਾ, ਹਰ ਇੱਕ ਚੀਜ਼ ਦਾ ਸੋਲਿਊਸ਼ਨ ਹੈ ਅੱਜ ਦੇ ਟਾਈਮ।
ਹੂੰ। ਠੀਕ ਹੈ ਜੀ।
ਹਾਂਜੀ ਹਾਂ,
ਇੱਕ ਥੋੜ੍ਹਾ ਜਿਹਾ ਹੋਰ ਬੈਕ ਚੱਲਦੇ ਆਪਾਂ ਵੀ ਜੇ ਕਿਸੇ ਨੇ ਕਊ ਫਾਰਮਿੰਗ ਸ਼ੁਰੂ ਕਰਨੀ ਆ, ਦੋ ਬੱਚੇ ਲੈਣੇ ਆ, ਵੀ ਬੱਚੇ ਲੈਣੇ ਚਾਹੀਦੇ ਨੇ ਜਾਂ ਫਿਰ ਵੱਡੀ ਕਊ ਲੈਣੀ ਚਾਹੀਦੀ ਆ?
ਵੱਡੀ ਗਾਂ ਤੋਂ ਸ਼ੁਰੂ ਕਰਨਾ ਚਾਹੀਦਾ ਇਹ ਕੰਮ, ਕਿਉਂਕਿ ਜਦ ਤੱਕ ਬੰਦਾ ਬੱਚੇ ਲਊਗਾ, 9-10 ਮਹੀਨੇ ਦੀ ਜਾ ਕੇ ਬੱਚੀ ਨੇ ਗੱਭਣ ਹੋਣਾ, ਉਹ ਤੋਂ ਬਾਅਦ ਫੇਰ ਜਾ ਕੇ ਸੂਣਾ, ਉਹ ਤੋਂ ਪਹਿਲਾਂ ਹੀ ਬੱਚੀ 1 ਲੱਖ 1.25 ਲੱਖ ਰੁਪਇਆ ਖਾ ਜਾਂਦੀ ਹੈਗੀ ਸੂਣ ਤੱਕ, ਤਿਆਰ ਹੋਣ ਤੋਂ ਸੂਣ ਤੱਕ, ਛੋਟੇ ਜਨਮ ਤੋਂ ਲੈ ਕੇ ਜਦੋਂ ਤੱਕ ਸੂਣੀ ਨਹੀਂ, ਲੱਖ 1.25 ਲੱਖ ਰੁਪਇਆ ਖਾ ਜਾਂਦੀ ਹੈ।
ਹੂੰ। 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 ਤਿਆਰ ਹੋਣ ਵੇਲੇ। ਓਕੇ। ਠੀਕ ਹੈ।
ਵੱਡੇ ਐਨੀਮਲ ਤੋਂ ਸ਼ੁਰੂ ਕਰਨਾ ਚਾਹੀਦਾ ਗਾ। ਹੁਣ ਅਸੀਂ ਜੇ ਬੱਚੀਆਂ ਰੱਖਦੇ ਹਾਂ, ਅਸੀਂ 5 ਐਨੀਮਲ ਦੇ ਪਿੱਛੇ 2 ਬੱਚੀਆਂ ਪਾਲਦੇ ਹਾਂ।
ਠੀਕ ਹੈ।
ਹਰ ਇੱਕ ਫਾਰਮਰ ਦਾ ਅਲੱਗ ਹੋ ਸਕਦਾ, ਕੋਈ 5 ਪਿੱਛੇ 1 ਪਾਲਦਾ ਹੋਵੇ, ਕੋਈ 5 ਪਿੱਛੇ 3 ਪਾਲ ਸਕਦਾ, ਪਰ ਸਾਡਾ ਕੀ ਆ, ਅਸੀਂ ਜੇ 5 ਗਾਵਾਂ ਨੇ ਤਾਂ ਉਹਨਾਂ ਪਿੱਛੇ 2 ਬੱਚੀਆਂ ਹੀ ਪਾਲਾਂਗੇ, ਜੇ ਤੀਜੀ ਆਜੂ ਤਾਂ ਅਸੀਂ ਉਹਨੂੰ ਸੇਲ ਕਰ ਦੇਣੀ ਹੁੰਦੀ।
ਠੀਕ। ਠੀਕ।
ਉਹਦੇ ਨਾਲ ਇੱਕ ਤਾਂ ਫਾਰਮ ਦੀ ਮੈਨੇਜਮੈਂਟ ਸਹੀ ਰਹਿੰਦੀ ਆ, ਘੱਟ ਰੱਖ ਲਓ, ਖੁਰਾਕ ਵਧੀਆ ਦਿਓ ਉਹਨਾਂ ਨੂੰ, ਉਹ ਚੀਜ਼ਾਂ ਮੈਟਰ ਕਰਦੀਆਂ।
ਹੂੰ।
ਜੇ ਤੁਸੀਂ ਕਹਿੰਦੇ ਹੋਗੇ ਹਨਾ ਵੀ ਬੱਚਿਆਂ ਤੋਂ ਨਹੀਂ ਸ਼ੁਰੂ ਕਰਨਾ ਚਾਹੀਦਾ, ਗਾਂ ਤੋਂ ਸ਼ੁਰੂ ਕਰਨਾ ਚਾਹੀਦਾ ਗਾ, ਠੀਕ ਹੈ।
ਠੀਕ ਹੈ।
ਗਾਂ ਤੋਂ ਫਿਰ, ਕਿਉਂਕਿ ਗਾਂ ਨੇ ਘਰੇ ਆ ਕੇ ਦੁੱਧ ਪਾਉਣਾ, ਨਾਲ ਦੀ ਨਾਲ ਪ੍ਰੋਫਿਟ ਆਉਣਾ ਆਪਾਂ ਨੂੰ, ਠੀਕ ਹੈ, ਉਹਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ, ਫਿਰ ਆਪਾਂ ਕੰਮ ਵਧਾਵਾਂਗੇ।
ਹੂੰ।
ਸਾਲ ਬਾਅਦ ਬੰਦੇ ਨੂੰ 2 ਸਾਲ ਬਾਅਦ ਜਾ ਕੇ ਕਮਾਈ ਹੋਣੀ ਆ, ਇੰਨੀ ਤਪੱਸਿਆ ਅੱਜ ਦੇ ਮੇਰੇ ਹਿਸਾਬ ਨਾਲ ਨਹੀਂ ਕੋਈ ਕਰਦਾ, ਵੀ ਸਬਰ ਹੀ ਹੈ ਨਹੀਂ।
ਬਿਲਕੁਲ, ਟਾਈਮ ਦੀ ਸਪੀਡ ਵੀ ਬਹੁਤ ਬਣੀ ਹੋਈ ਆ ਹੁਣ, ਵੀ ਬਹੁਤ ਤੇਜ਼ ਚੱਲ ਰਿਹਾ ਇਨਸਾਨ ਪੂਰਾ।
ਹਾਂਜੀ ਹਾਂ, ਉਹ ਤਾਂ ਹੈ ਹੀ।
ਚਲੋ ਇਹ ਤਾਂ ਹੋ ਗਿਆ ਵੀ ਆਪਾਂ ਵੱਡੀ ਰੱਖ ਸਕਦੇ ਹਾਂ। ਹੁਣ ਇੱਕ ਗੱਲ ਇਹਦੇ 'ਚ ਹੋਰ ਵੀ ਆਉਂਦੀ ਹੈ ਨਾ, ਵੀ ਜਿੱਦਾਂ ਆਪਣੇ ਲੋਕ ਨੇ ਵੀ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾਈ ਜਾਂਦੇ ਆ, ਤੁਸੀਂ ਬਿਨਾਂ ਜ਼ਮੀਨ ਤੋਂ ਫਾਰਮਿੰਗ ਦਾ ਕੰਮ ਕਰਿਆ ਹੋਇਆ, ਕਿੰਨੀਆਂ ਗਾਵਾਂ ਨੇ ਆਪਣੇ ਕੋਲੇ?
ਜੀ। 25 ਕੁ ਹੈਗੀਆਂ ਨੇ ਅਪਰੋਕਸ ਜੀ।
25 ਗਾਵਾਂ ਰੱਖੀਆਂ ਹੋਈਆਂ ਤੁਹਾਡੇ ਕੋਲੇ। ਹੋਰ ਵੀ ਕੋਈ ਨਾਲ ਕੰਮ ਕਰਦੇ ਹੋ?
dog ਬਰੀਡਿੰਗ ਹੋ ਗਈ, ਗਾਵਾਂ ਦੀ ਸੇਲ ਪਰਚੇਜ਼ ਹੋ ਗਈ।
ਅੱਛਾ, ਨਾਲ ਹੀ ਕਰਦੇ ਹੋ ਤੁਸੀਂ, ਠੀਕ ਹੈ।
ਹਾਂਜੀ ਹਾਂ, ਖੇਤੀ ਹੋ ਗਈ
ਤੇ ਉਹ ਮੈਂ ਜਿਹੜੀ ਗੱਲ ਕਰਦੇ ਵੀ ਲੋਕ ਆਪਣਾ ਇੱਥੋਂ ਦਾ ਕੰਮ ਛੱਡ ਕੇ ਬਾਹਰ ਜਾ ਕੇ ਕੰਮ ਕਰਦੇ ਨੇ, ਹਨਾ?
ਜੀ।
ਤੇ ਤੁਸੀਂ ਕਦੇ ਇਦਾਂ ਦਾ ਤੁਹਾਡੇ ਮਨ ਦੇ ਵਿੱਚ ਆਇਆ ਹੋਵੇ ਗੱਲਬਾਤ, ਜਾਂ ਤੁਹਾਨੂੰ ਕਿਸੇ ਨੇ ਰਿਸ਼ਤੇਦਾਰ ਨੇ ਵੀ ਸਲਾਹ ਦਿੱਤੀ ਵੀ ਇੱਥੇ ਕੀ ਕਰਦਾ ਤੂੰ, ਗੋਹੇ 'ਚ ਮੱਠਾ ਮਾਰੀ ਜਾਂਦਾ ਨਾ, ਇਦਾਂ ਦੀਆਂ ਗੱਲਾਂ ਵੀ ਹੁੰਦੀਆਂ ਹੁੰਦੀਆਂ ਨੇ, ਵੀ ਕਦੇ ਤੁਹਾਡੇ ਮਨ ਦੇ ਵਿੱਚ ਇਦਾਂ ਦੀ ਵੱਜੀ ਹੋਵੇ ਵੀ ਯਾਰ ਮੈਂ ਵੀ।
ਆਉਂਦਾ ਜੀ, ਕਈ ਵਾਰੀ ਰਿਸ਼ਤੇਦਾਰ ਕਹਿ ਦਿੰਦੇ ਨੇ, ਹੁਣ ਜਿਵੇਂ ਜ਼ਮੀਨ ਨਹੀਂ ਆਉਂਦੀ ਹੈ, ਮੈਨੂੰ ਕਹਿ ਦਿੰਦੇ ਨੇ ਵੀ ਕੱਲ੍ਹ ਨੂੰ ਰਿਸ਼ਤਾ ਨਹੀਂ ਹੋਣਾ, ਠੀਕ ਹੈ।
ਹੂੰ। ਹਾਂ ਹਾਂ,
ਨਾਰਮਲ ਜੀ ਲੋਕ ਟੌਂਟ ਵੀ ਮਾਰ ਜਾਂਦੇ ਨੇ ਇਹ ਚੀਜ਼ਾਂ ਦੇ, ਹਨਾ।
ਬਿਲਕੁਲ ਬਿਲਕੁਲ, ਹਾਂ
ਵੀ ਆਪਾਂ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਆਪਾਂ ਨੂੰ ਵੀ ਇੱਥੇ ਹੀ ਕਰਾਂਗੇ।
ਹਾਂ,
ਮੈਨੂੰ ਦਿਲ ਨਹੀਂ ਕਰਦਾ ਮੇਰਾ ਜਾਣ ਦਾ, ਜੇ ਕੋਈ ਸੱਚ ਪੁੱਛੇ ਨਾ, ਮੇਰਾ ਪਰਸਨਲੀ ਮੇਰਾ ਆਪਦਾ ਦਿਲ ਹੀ ਨਹੀਂ ਕਰਦਾ ਜਾਣ ਦਾ।
ਵੀ ਬਾਹਰ ਜਾਵਾਂ,
ਹਾਂ, ਮੈਂ ਸ਼ੁਰੂ ਤੋਂ ਇੱਥੇ ਰਿਹਾ, ਮੈਨੂੰ ਐ ਹੁੰਦਾ ਵੀ ਨਹੀਂ ਯਾਰ ਘਰ ਹੀ ਰਹੋ ਬਾਈ, ਗੱਲ ਖਤਮ। ਮੈਂ ਉੱਦਾਂ ਵੀ ਮੈਂ ਬਹੁਤ ਘੁੰਮਣਾ ਜ਼ਿਆਦਾ ਮੈਨੂੰ ਪਸੰਦ ਨਹੀਂ ਹੈਗਾ, ਠੀਕ ਹੈ।
ਠੀਕ ਹੈ, ਕੰਮ 'ਚ ਹੀ ਮਸਤ ਰਿਹਾ,
ਕੰਮ ਲਾ ਲਓ ਵੀ ਬਸ ਮੈਨੂੰ ਘਰੇ ਇੱਕ ਸ਼ਾਂਤੀ ਮਿਲਦੀ ਹੈ ਵੀ ਬਸ ਘਰੇ ਠੀਕ ਹੈ ਬੈਠੇ ਹਾਂ, ਜਾਂ ਸ਼ਹਿਰ ਜਾ ਮਾੜਾ ਮੋਟਾ ਜਾਏ ਸਾਊਥ ਕਰਕੇ ਹੈਗਾ।
ਠੀਕ।
ਬਾਕੀ ਜਿਹੜੇ ਰਹੇ ਬਾਹਰ ਦੀ ਗੱਲ, ਬਾਹਰ ਹਰੇਕ ਬੰਦੇ ਦੀ ਆਪਦਾ ਫੈਮਿਲੀ ਦਾ ਕੁਛ ਚੀਜ਼ਾਂ ਹੁੰਦੀਆਂ ਨੇਗੀਆਂ।
ਹੂੰ
ਬਾਹਰ ਵਾਲਿਆਂ ਦਾ ਕੀ ਆ, ਕਈਆਂ ਨੇ ਤਾਂ ਇੱਥੇ ਮਿਹਨਤ ਨਹੀਂ ਕੀਤੀ ਹੁੰਦੀ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਇੱਥੋਂ ਨਿਕਲ ਜਾਈਏ, ਆਪਾਂ ਬਾਹਰੇ ਐਸ਼ ਕਰਾਂਗੇ।
ਹੂੰ
ਸਾਡੇ ਨਾਲ ਦੇ ਵੀ ਹੈਗੇ ਨੇ ਕਈ, ਉਹ ਉਹਨਾਂ ਨੇ ਇੱਥੇ ਕੁਛ ਨਹੀਂ।
ਹੂੰ
ਹੁਣ ਮੈਂ ਤਾਂ ਕਈ ਵਾਰੀ ਹੱਥ ਨੇ ਜਿਵੇਂ ਪਹਿਲਾਂ ਜਿੰਮ ਲੱਗਿਆ ਹੋਇਆ ਸੀਗਾ ਮੈਂ, ਉਹਨਾਂ ਨੇ ਜਿੰਮ ਆ ਜਾਣਾ ਟਾਈਮ ਸਿਰ, ਮੈਂ ਤਾਂ ਕਹਿੰਦਾ ਵੀ ਭਾਈ ਐਂ ਕਰਕੇ ਕੰਮ ਕਰਕੇ ਮੈਂ ਆਉਣਾ।
ਹੂੰ
ਉਹਨਾਂ ਨੇ ਤਾਂ ਇੱਥੇ ਕੁਛ ਨਹੀਂ ਕੀਤਾ, ਇੱਥੇ ਤਾਂ ਉਸ ਉੱਠ ਕੇ ਆਰਾਮ ਦੇ ਨਾਲ ਹੈ ਨਾ ਸਵੇਰੇ ਜਿੰਮ ਆ ਗਏ ਜਾਂ ਸ਼ਹਿਰ ਗੇੜੀਆਂ ਕੱਢ ਲਈਆਂ।
ਹੂੰ ਹੂੰ
ਜਿਨ੍ਹਾਂ ਨੇ ਇੱਥੇ ਕੁਛ ਨਹੀਂ ਕੀਤਾ ਹੈਗਾ, ਉਹਨਾਂ ਨੂੰ ਇੱਥੇ ਲੱਗਣਾ ਹੀ ਆ ਵੀ ਇੱਥੇ ਕੁਛ ਹੈ ਹੀ ਨਹੀਂ।
ਹੈ ਨਹੀਂ।
ਜਿਹਨੇ ਇੱਥੇ ਕੁਛ ਕੀਤਾ, ਜਿਹਨੇ ਕੁਛ ਖੱਟਿਆ ਜਾਂ ਕੁਛ ਗਵਾਇਆ
ਹਰੇ ਆਹੀ ਆਹ ਗੱਲ ਆਪਾਂ ਕਰਦੇ ਸੀ ਵੀ ਲੋਕ ਕਹਿੰਦੇ ਇੱਥੇ ਕੰਮ ਨਹੀਂ ਹੈਗਾ, ਹਨਾ? ਤੇ ਉਹ ਗੱਲ ਆ ਜਾਂਦੀ ਵੀ ਜਿਹਨੇ ਕੁਛ ਕਰਨਾ ਨਹੀਂ ਉਹਨੇ ਇੱਥੇ ਵੀ ਕੱਖ ਨਹੀਂ ਕਰਨਾ, ਤੇ ਜਿਹੜਾ ਇੱਥੇ ਵਿਹਲਾ ਰਹਿ ਕੇ ਰਾਜੀ ਆ ਉਹਨੇ ਉੱਥੇ ਜਾ ਕੇ ਵੀ ਕੱਖ ਨਹੀਂ ਕਰਨਾ।
ਜੀ।
ਜੀ ਸਾਡੀ ਮਿਹਨਤ ਹੀ ਕੰਮ ਆਉਂਦੀ ਆ ਨਾ।
ਹਾਂ, ਕੰਮ ਉਹੀ ਕਮਾਈ ਤਾਂ ਦਸਾਂ ਨਹੁੰ ਦੀ ਕਿਰਤ ਤਾਂ ਕਰਨੀ ਪੈਣੀ ਆ, ਜਿੱਥੇ ਮਰਜ਼ੀ ਜਾ ਕੇ ਕਰ ਲਓ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਹੜੇ ਬਾਹਰ ਚਲੇ ਜਾਂਦੇ ਨੇ, ਜੇ ਉਹਨਾਂ ਨੂੰ ਐ ਹੁੰਦਾ ਵੀ ਅਸੀਂ ਇੱਥੋਂ ਆਪਣੇ ਮਾਂ-ਬਾਪ ਤੰਗ ਕਰਦੇ ਨੇ, ਆਪਾਂ ਬਾਹਰੇ ਚੱਲਦੇ ਹਾਂ, ਉੱਥੇ ਨਜ਼ਾਰੇ ਲਵਾਂ, ਕੋਈ ਆਪਾਂ ਨੂੰ ਪੁੱਛਣ ਵਾਲਾ ਨਹੀਂ।
ਹੂੰ। ਉੱਥੇ ਨਜ਼ਾਰੇ ਆਉਂਦੇ ਨੇ ਫਿਰ।
ਨਜ਼ਾਰੇ ਆਉਂਦੇ ਨੇ, ਆਪਾਂ ਨਹੀਂ ਕਹਿੰਦੇ ਵੀ ਨਹੀਂ ਆਉਂਦੇ, ਆਉਂਦੇ ਹੋਣਗੇ, ਬਹੁਤ ਲੈਂਦੇ ਵੀ ਨੇ, ਬਹੁਤਿਆਂ ਨੇ ਬਹੁਤ ਕੁਛ ਪੰਜਾਬ 'ਚ ਬਣਾਇਆ ਵੀ ਆ।
ਹੂੰ ਹੂੰ ਹੂੰ
ਪਰ ਗੱਲ ਕੀ ਆ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਬਹੁਤ ਡਿਪਰੈਸ਼ਨ 'ਚ ਵੀ ਨੇ ਸਾਡੇ ਨਾਲ ਦੇ, ਕਈ ਕਹਿ ਦਿੰਦੇ ਨੇ ਯਾਰ ਇੰਨਾ ਔਖਾ ਹੈਗਾ।
ਹੂੰ ਹੂੰ
ਜਦੋਂ ਆਪਾਂ ਆਪਦਾ ਸਾਰਾ ਕੁਝ ਛੱਡ ਕੇ ਇੱਥੋਂ ਇੱਕ ਨਵੀਂ ਕੰਟਰੀ ਦੇ ਵਿੱਚ ਜਾ ਕੇ ਨਵੀਂ ਸ਼ੁਰੂਆਤ ਕਰਨੀ ਹੈ ਨਾ, ਉਦੋਂ ਬਹੁਤ ਚੀਜ਼ਾਂ ਔਖੀਆਂ ਹੁੰਦੀਆਂ ਨੇ।
ਹੂੰ ਠੀਕ।
ਕਿਉਂਕਿ ਇੱਥੇ ਤਾਂ ਆਪਾਂ 10 ਰੁਪਏ ਦਾ ਰਿਸਕ ਨਹੀਂ ਲਿਆ ਹੁੰਦਾ, ਉੱਥੇ ਆਪਾਂ 25 ਲੱਖ ਲਾ ਕੇ ਆਪਾਂ ਸਾਰੀ ਆਪਣੀ ਜ਼ਿੰਦਗੀ ਵੀ ਲਾ ਦਿੰਦੇ ਹਾਂ, ਜ਼ਿੰਦਗੀ ਰਿਸਕ 'ਤੇ ਲਾ ਦਿੰਦੇ ਹਾਂ ਵੀ ਸਾਡਾ ਬਣੇ ਨਾ ਬਣੇ, ਕਿਸੇ ਨੂੰ ਕੁਛ ਨਹੀਂ ਪਤਾ ਫਿਊਚਰ ਦਾ, ਠੀਕ ਹੈ।
ਹੂੰ। ਸਾਰੀ ਰਿਸਕ ਹੈ, ਸਾਰੀ ਰਿਸਕ ਹੈ। ਹੂੰ।
ਉੱਥੇ 25 ਲੱਖ ਲਾ ਕੇ ਆਪਾਂ ਚੱਲ ਜਾਂਦੇ ਆਂਗੇ, ਫਿਰ ਉਹ ਚੀਜ਼ਾਂ ਤਾਂ ਜਾ ਕੇ ਕਿਤੇ ਨਾ ਕਿਤੇ ਹੁੰਦਾ ਨਾ ਸਿਸਟਮ।
ਬਿਲਕੁਲ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ, ਜਿਹੜਾ ਇਹਦੀ ਬਰੀਡਿੰਗ ਜਦੋਂ ਲੈਣੀ ਆਪਾਂ ਨੇ, ਜਿਹੜਾ ਟੀਕਾ ਕਰਨ ਹੁੰਦਾ ਇਹਦਾ, ਹਨਾ?
ਜੀ।
ਤੇ ਉਹ ਆਪਾਂ ਕਿੱਥੋਂ, ਕਿ ਡਾਕਟਰ ਵਗੈਰਾ ਰੱਖਿਆ ਹੋਇਆ ਆਪਾਂ ਨੇ ਜਾਂ ਬਾਹਰੋਂ ਮੰਗਵਾਈ ਦਾ?
ਜਿਹੜੇ ਤਾਂ ਇਹਨਾਂ ਦੇ ਸੀਮਨ ਹੋ ਗਏ, ਸੀਮਨ ਇਹ ਕਾਫੀ ਬੁੱਲ ਵੀ ਇੰਪੋਰਟਡ ਹੁੰਦੇ ਨੇ, ਇੰਪੋਰਟਡ ਬੁੱਲ ਦੇ ਆਪਾਂ ਯੂਜ਼ ਕਰਦੇ ਆਂਗੇ।
ਹੂੰ ਹੂੰ ਹੂੰ
ਆਪਣੀਆਂ ਕਾਫੀ ਕੰਪਨੀਆਂ ਹੋ ਗਈਆਂ, ABS ਹੋ ਗਈ, PDFA ਹੋ ਗਈ, ਠੀਕ ਹੈ, ਵਰਲਡ ਵਾਈਡ ਹੋ ਗਈ।
ਹੂੰ
ਇਹ ਸਾਰੀਆਂ ਕੰਪਨੀਆਂ ਦੇ ਬੁੱਲ ਇੰਪੋਰਟ ਕਰਾਉਂਦੇ ਨੇ, ਸੀਮਨ ਇੰਪੋਰਟ ਕਰਾਉਂਦੇ ਨੇਗੇ।
ਹੂੰ।
ਇਹਨਾਂ ਲਵੇ ਟੌਪ ਤੋਂ ਟੌਪ ਦੇ ਬੁੱਲ ਹੈਗੇ ਨੇ ਜਿਹੜਾ ਟੀਕਾਕਰਨ ਲਈ ਹੁੰਦੇ ਨੇ, ਹਨਾ, ਸਟ੍ਰੋ, ਸੀਮਨ ਸਟ੍ਰੋ।
ਠੀਕ ਹੈ, ਠੀਕ ਹੈ। ਹੂੰ।
ਅਤੇ ਉਹ ਆਪਾਂ ਟਾਈਮ ਟੂ ਟਾਈਮ ਡਾਕਟਰ ਨੂੰ ਬੁਲਾ ਕੇ, ਆਪਣੇ ਘਰੇ ਸਿਲੰਡਰ ਰੱਖਿਆ ਹੋਇਆ ਹੈਗਾ, ਆਪਾਂ ਆਪਦੇ ਬੁੱਲ ਸਿਲੈਕਟ ਕਰ ਲਈਦੇ ਨੇ ਵੀ ਆਪਾਂ ਕਿਹੜੀ ਗਾਂ 'ਤੇ ਕਿਹੜਾ ਬੁੱਲ ਦਾ ਇਹ ਹਾਂ ਇੰਜੈਕਟ ਕਰਨਾ।
ਲਾਉਣਾ, ਇੰਜੈਕਟ ਕਰਨਾ। ਹਾਂ।
ਅਤੇ ਉਹ ਗਾਂ ਦੀਆਂ ਵਿੱਚ ਕੁਛ ਕਮੀਆਂ ਹੁੰਦੀਆਂ ਨੇ, ਜਿਵੇਂ ਕਿਸੇ ਦਾ ਲੇਵਾ ਢਿੱਲਾ ਗਾ, ਕਿਸੇ ਦੀ ਹਾਈਟ ਛੋਟੀ ਆ, ਕਿਸੇ ਨੂੰ ਕੋਈ ਜਿਵੇਂ ਰਿਪੀਟਰ 'ਤੇ ਕਈ ਬੁੱਲ ਮੇਨ ਬਣੀ ਰਿਪੀਟ ਗਾਵਾਂ 'ਤੇ ਨੇ ਵੀ ਰਿਪੀਟਰ ਗਾਵਾਂ ਲਈ ਯੂਜ਼ ਕਰਨ ਨੂੰ, ਹਾਂ ਵੀ ਹਰੇਕ ਬੁੱਲ ਦੇ ਅਲੱਗ-ਅਲੱਗ ਫੀਚਰਸ ਹੁੰਦੇ ਨੇ, ਉਸ ਹਿਸਾਬ ਨਾਲ ਆਪਾਂ ਦੇਖ ਕੇ ਬੁੱਲ ਸਿਲੈਕਟ ਕਰ ਲੈਂਦੇ ਆਂਗੇ ਅਤੇ ਅੱਗੇ ਉਸ ਹਿਸਾਬ ਨਾਲ ਆਪਾਂ ਇਹ ਸਾਰੇ ਐਨੀਮਲਸ ਦੀ ਕਰਦੇ ਆਂਗੇ।
ਹੂੰ ਹੂੰ। ਵੀ ਹਾਂ, ਇਹ ਉਹਦੇ ਵਾਸਤੇ। ਹੂੰ ਹੂੰ। ਠੀਕ ਹੈ ਜੀ।
ਹਾਂਜੀ ਹਾਂ।
ਤੇ ਹੁਣ ਆਪਾਂ ਇੱਕ ਤੁਸੀਂ ਕਿਹਾ ਸੀ ਵੀ ਸਾਈਡ ਬਿਜ਼ਨਸ ਨਾਲ ਤੁਸੀਂ ਇੱਕ ਡੌਗ ਫਾਰਮਿੰਗ ਦਾ ਵੀ ਕਰਦੇ ਹੋ, ਹਨਾ?
ਜੀ।
ਕਿਹੜੀ ਬਰੀਡ ਰੱਖੀ ਆ ਉਹ ਤੁਸੀਂ ਨੇ?
ਅਮਰੀਕਨ ਬੁਲੀ ਰੱਖੀ ਹੋਈ ਹੈ ਵੀਰੇ।
ਅਮਰੀਕਨ ਬੁਲੀ।
ਹਾਂਜੀ।
ਕਿੰਨੇ dog ਰੱਖੇ ਆਪਾਂ ਨੇ?
ਮਤਲਬ ਇਹ ਨਾਰਮਲੀ ਹੋਣਗੇ 10 ਤੋਂ 15 ਵੱਡੇ ਅਡਲਟ ਡੌਗਸ।
10 ਤੋਂ 15। ਇੱਕੋ ਹੀ ਬਰੀਡ ਰੱਖੀ ਆ ਸਾਰੀ?
ਸਿਰਫ ਅਮਰੀਕਨ, ਸ਼ੁਰੂ ਤੋਂ ਹੀ ਇੱਕੋ ਹੀ ਰੱਖੀ ਹੈ।
ਇਹ ਕਿਉਂ ਚੂਜ਼ ਕੀਤੀ ਤੁਸੀਂ ਅਮਰੀਕਨ ਬੁਲੀ ਜਿਹੜਾ ਤੁਸੀਂ ਕਹਿੰਦੇ ਹੋ?
ਅਮਰੀਕਨ ਬੁਲੀ ਨਾ ਮੈਨੂੰ, ਮੈਂ ਪਹਿਲਾਂ ਉੱਦਾਂ ਹੀ ਜਦੋਂ ਗਾਣੇ ਗੁਣੇ ਸੁਣ ਕੇ ਨਾ ਮੈਨੂੰ ਸੋਹਣੀ ਲੱਗੀ, ਮੈਂ ਸੋਹਣੀ ਲੱਗੀ, ਮੈਂ ਇੱਕ ਫੀਮੇਲ ਲਿਆਇਆ, ਇੱਕ ਫੀਮੇਲ ਲਿਆਇਆ, ਬਸ ਉਹ ਤੋਂ ਬਾਅਦ ਫਿਰ ਲੋਟ ਜਾਇਆ ਵੀ ਦੇਖਣਾ ਚਾਹੀਦਾ ਹੈ ਨਾ।
ਅੱਛਾ। ਹੂੰ ਹੂੰ ਹੂੰ
ਅਤੇ ਫਿਰ ਉਵੇਂ ਉਸ ਹਿਸਾਬ ਨਾਲ ਮੈਂ ਇੱਕ ਤੋਂ ਬਾਅਦ ਫਿਰ ਦੋ ਫੀਮੇਲਾਂ ਹੋਰ ਪਰਚੇਜ਼ ਕੀਤੀਆਂ ਸੀਗੀਆਂ, ਫਿਰ ਅੱਗੇ ਉਹਨਾਂ ਦੀ ਬਰੀਡਿੰਗ ਲਈ ਫਿਰ ਸੋਸ਼ਲ ਮੀਡੀਆ 'ਤੇ ਪਾਉਣ ਲੱਗ ਗਏ, ਆਈਂ ਥੋੜ੍ਹਾ ਨੈਟਵਰਕ ਬਣਦੇ ਗਏ ਡੇ ਬਾਏ ਡੇ।
ਹੂੰ ਹੂੰ। ਠੀਕ ਹੈ। ਹੂੰ।
ਸੋ ਲੋਕ ਚੀਜ਼ਾਂ ਪਸੰਦ ਕਰਨ ਲੱਗ ਗਏ। ਫਿਰ ਥੋੜ੍ਹਾ ਜਿਹਾ ਅੱਗੇ ਸੋਚਿਆ ਵੀ ਕੁਛ ਹੁਣ ਅਲੱਗ ਕਰਦੇ ਹਾਂ। ਜਦੋਂ ਗੋਰਿਆਂ ਦੀ ਬਰੀਡਿੰਗ ਦੇਖਦਾ ਮੈਂ, ਜ਼ਿਆਦਾਤਰ USA ਦੀ ਬਰੀਡਿੰਗ ਜ਼ਿਆਦਾ ਦੇਖਦਾ ਮੈਂ ਅਮਰੀਕਨ ਬੁਲੀ ਦੇ ਵਿੱਚ, ਅਤੇ ਉਹ ਮੈਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਨੇ।
ਠੀਕ ਹੈ। ਹੂੰ
ਸੋਚਿਆ ਫਿਰ ਵੀ ਇਹਦੇ ਨਾਲ ਦੇ ਕੁਛ ਲਿਆਈਏ ਆਪਾਂ, ਫਿਰ ਅੱਗੇ ਦੀ ਅੱਗੇ ਚੀਜ਼ਾਂ ਉਵੇਂ ਤਿਆਰ ਕਰੀਏ।
ਹੂੰ। ਕਿੰਨੇ ਸਾਲ ਤੋਂ ਕਰ ਰਹੇ ਹੋ dog ਦਾ ਇਹ ਫਾਰਮਿੰਗ ਦਾ?
ਮੈਨੂੰ 2-2.5 ਕੁ ਸਾਲ ਹੋਏ ਨੇ ਜੀ।
2-2.5 ਸਾਲ ਹੋ ਗਏ।
ਹਾਂਜੀ ਹਾਂ।
2-2.5 ਸਾਲਾਂ ਦੇ ਵਿੱਚ ਕੰਮ ਖਿੱਚਿਆ ਪੂਰਾ?
ਸਿਖਰ 'ਤੇ ਬੈਠੇ ਹਾਂ ਆਪਾਂ, ਆਪਦੇ ਮੂੰਹੋਂ ਕਹਿੰਦੇ ਹਾਂ।
ਟੌਪ ਨੰਬਰ, ਪੂਰਾ ਕੌਨਫੀਡੈਂਸ ਹੈ।
ਇੰਡੀਆ ਦੇ ਵਿੱਚ dog ਇੰਪੋਰਟ ਹੋਇਆ ਸੀ ਮਾਰਲੇ ਕਲਰ,
ਹੂੰ
ਥਾਈਲੈਂਡ ਤੋਂ ਆਇਆ ਸੀ।
ਹੂੰ
ਉਦੋਂ ਭਾਈ ਕਹਿ ਦਿੰਦੇ ਸੀਗੇ ਵੀ ਮਾਰਲੇ ਕਲਰ ਆ।
ਹੂੰ
ਇੰਡੀਆ ਦਾ ਸਭ ਤੋਂ ਚੰਗਾ dog ਮਾਰਲੇ ਮੈਂ ਆਪਦੇ ਘਰੇ ਪ੍ਰੋਡਿਊਸ ਕੀਤਾ ਮੋਫੋ, ਠੀਕ ਹੈ।
ਹੂੰ
ਅੱਜ ਵੀ ਪੂਰਾ dog ਪੂਰਾ ਚੰਗਾ, ਪੂਰਾ ਵੱਡਾ ਹੈਡ ਆ।
ਹੂੰ।
ਜਦੋਂ ਹਾਂ ਸੈਕਿੰਡ dog ਸੀਗਾ ਉਹ ਇੰਡੀਆ ਦਾ, ਬਲੈਕ ਮਰਲ।
ਠੀਕ ਹੈ। ਬਲੈਕ ਮਰਲ।
ਹਾਂਜੀ ਹਾਂ, ਪੂਰਾ ਟੌਪ ਦਾ ਰਿਜ਼ਲਟ ਸੀਗਾ ਉਹ dog ਦਾ।
ਠੀਕ ਹੈ।
ਅਤੇ ਉਹ ਤੋਂ ਬਾਅਦ ਫਿਰ ਮੈਂ ਪ੍ਰੋਡਿਊਸ ਕੀਤਾ ਚਾਕਲੇਟ ਟਰਾਈ ਮਾਰਲੇ, ਉਹ ਇੰਡੀਆ ਦਾ ਪਹਿਲਾ ਸੀ।
ਠੀਕ ਹੈ।
ਮੈਂ ਘਰੇ ਪ੍ਰੋਡਿਊਸ ਕੀਤਾ ਉਹ ਆਪ।
ਆਪ।
ਇੰਡੀਆ ਦਾ ਪਹਿਲਾ। ਉਦੋਂ ਬਰੀਡਰਾਂ ਨੂੰ ਜਾ ਕੇ ਲੱਗਿਆ ਸੀ ਵੀ ਹਾਂ ਵੀ ਆਹ ਚੀਜ਼ਾਂ ਆਈਆਂ ਨੇਗੀਆਂ। ਤੇ ਉਦੋਂ ਮੈਂ ਇੰਡੀਆ ਦਾ ਸਭ ਤੋਂ ਚੰਗਾ ਲੀਟਰ ਸੀਗਾ, ਮੰਨਿਆ ਜਾਂਦਾ ਸੀਗਾ ਵੀ ਹਾਂ ਬਈ ਜਿਹਦੇ ਵਿੱਚ 7-8 ਮੋਹਰ ਲਾਏ ਸੀਗੇ। ਉਹ ਤੋਂ ਪਹਿਲਾਂ ਲੋਕ ਬਾਹਰ ਦੇ ਦੇਖਦੇ ਹੁੰਦੇ ਸੀਗੇ।
ਹੂੰ।
ਉਹ ਲੀਟਰ ਆਪਣੇ ਘਰੇ ਹੋਇਆ ਸੀਗਾ ਜਿਹਦੇ ਵਿੱਚ 6 ਬੱਚੇ, 7 ਬੱਚੇ ਸੀਗੇ ਉਹ ਮਰਲ ਕਲਰ ਦੇ, ਵਿੱਚ ਹੀ ਚਾਕਲੇਟ ਟਰਾਈ ਮਰਲ, ਵਿੱਚ ਹੀ ਬਲੈਕ ਟਰਾਈ ਮਰਲ।
ਠੀਕ ਹੈ।
ਸਾਰੇ ਕਹਿੰਦੇ ਸੀ ਵੀ ਹਾਂ ਪੂਰਾ ਟੌਪ ਦਾ ਲੀਟਰ ਹੈਗਾ। ਅੱਜ ਦੇ ਟਾਈਮ ਮੇਰੇ dog OG ਆ, ਇੰਡੀਆ ਦਾ ਪੂਰਾ ਟੌਪ ਦਾ dog ਆ ਉਹ, ਪੂਰਾ ਚੰਗਾ ਨਾਮ ਆ ਮਾਰਕੀਟ ਦੇ ਵਿੱਚ।
ਹੂੰ।
ਅਦਰ ਸਟੇਟਾਂ ਤੁਸੀਂ ਕੇਰਲਾ, ਬੈਂਗਲੌਰ ਸਾਈਡ ਜਿਹਨੂੰ ਮਰਜ਼ੀ OG ਦਾ ਨਾਮ ਕਹਿ ਦੇ ਵੀ OG dog ਹੈ ਕੋਈ, ਅਗਲੇ ਕਹਿਣਗੇ ਵੀ ਹਾਂ ਹੈ ਬਈ, ਅਮਨਿੰਦਰ ਬਾਈ ਕੇ ਪਾਸ ਹੈ।
ਹੂੰ। ਠੀਕ ਹੈ।
ਠੀਕ ਹੈ। ਸੋ
ਮਤਲਬ ਉਹ ਤੁਹਾਡੇ ਕੋਲੇ ਮੀਟਿੰਗ ਕਰਾਉਣ ਆਉਂਦੇ ਜਾਂ ਬੱਚੇ ਤੁਸੀਂ ਉਧਰ ਭੇਜੇ ਆ?
ਮੀਟਿੰਗ ਵੀ ਆ ਹੁਣ ਪਿੱਛੇ ਜੇ ਦੋ ਫੀਮੇਲਾਂ ਆਈਆਂ ਸੀਗੀਆਂ, ਪੁਣੇ ਤੋਂ ਬੰਦੇ ਨੇ ਭੇਜੀਆਂ ਨੇਗੀਆਂ, ਤੇ ਆਪਾਂ ਮੀਟਿੰਗ ਵੀ ਕਰਾ ਦਿੰਦੇ ਆ।
ਅੱਛਾ, ਬਾਹਰ ਤੋਂ। ਠੀਕ ਹੈ।
ਕਈ ਵਾਰੀ ਫਿਰ ਉਹ OG ਦੇ ਬੱਚੇ ਲੈ ਲੈਂਦੇ ਨੇ।
ਹੂੰ।
ਉਹ ਹੁਣ ਮੇਰੇ ਲਵੇ ਐਡਵਾਂਸ ਬੁਕਿੰਗ 4 ਬੱਚੇ ਨੇ, ਐਡਵਾਂਸ ਬੁਕਿੰਗ ਆ, ਕਹਿੰਦੇ ਬਾਈ ਸਾਨੂੰ ਸੇਮ OG ਨਾਲ ਦਾ ਬੱਚਾ ਚਾਹੀਦਾ।
ਇਹਦੇ ਤੋਂ ਪ੍ਰੋਫਿਟ ਹੁੰਦਾ ਕੋਈ dog ਤੋਂ, dog ਬਰੀਡਿੰਗ ਤੋਂ?
Dog ਬਰੀਡਿੰਗ 'ਚ ਬਹੁਤ ਵਧੀਆ ਇਨਕਮ ਆ, ਪ੍ਰੋਫਿਟ ਹੀ ਪ੍ਰੋਫਿਟ ਆ।
ਅੱਛਾ।
ਪਰ ਗੱਲ ਕੀ ਹੈਗਾ, ਤਪੱਸਿਆ ਵੀ ਤੁਹਾਨੂੰ ਅਪ ਟੂ ਡੇਟ ਰਹਿਣਾ ਪੈਂਦਾ, ਵੀ ਜਿਹੜਾ ਇਹ ਬਰੀਡਰ ਤੁਹਾਡੇ ਨਾਲ ਦੇ ਸੋਚ ਨਹੀਂ ਰਹੇ, ਤੁਹਾਨੂੰ ਉਹਨਾਂ ਤੋਂ ਅਲੱਗ ਸੋਚਣਾ ਪੈਂਦਾ ਵੀ ਭਾਈ ਤੁਸੀਂ ਤਾਂ ਇੱਥੇ ਕਰਦੇ ਫਰੀ ਚੱਲੋ, ਅਸੀਂ ਤਾਂ ਸਾਡੀ ਤਾਂ ਲੈਣੀ ਹੋਰ ਆ।
ਠੀਕ ਹੈ। ਹੂੰ। ਮਤਲਬ ਪੁੱਠਾ ਚੱਲਣਾ ਪਊ ਤੁਹਾਨੂੰ ਜ਼ਮਾਨੇ ਨਾਲੋਂ।
ਪੁੱਠਾ ਚੱਲਣਾ ਲਾ ਲਓ ਜਾਂ ਤੁਹਾਨੂੰ ਅਲੱਗ ਚੱਲਣਾ ਪਊਗਾ।
ਆਪਾਂ ਲੋਕਾਂ ਦੀ ਨਜ਼ਰ ਐਂ ਹੁੰਦੀ ਹੈ ਵੀ ਇਹ ਪੁੱਠਾ ਚੱਲਦਾ, ਉਲਟ ਚੱਲਣਾ ਪਊ।
ਹਾਂ, ਲੋਕਾਂ ਦੀ ਹਾਂ ਸੋਚ ਉਲਟ ਚੱਲਣਾ ਪੈਣਾ, ਕਿਉਂਕਿ dog ਬਰੀਡਿੰਗ ਦੇ ਵਿੱਚ ਲੱਤਾਂ ਬਹੁਤ ਖਿੱਚਦੇ ਨੇ।
ਠੀਕ ਹੈ।
ਹਾਂਜੀ ਹਾਂ, ਲੋਕ ਮਤਲਬ ਕਿ ਜਿਹੜੀ ਚੀਜ਼ ਉਹਨਾਂ ਨੂੰ ਆਪ ਨੂੰ ਪਸੰਦ ਆ ਗਈ ਸੁਣਨੀ, ਠੀਕ ਹੈ, ਬਸ ਉਹੀ ਇਕੱਲਾ ਪਸੰਦ ਕਰਦੇ ਨੇ ਸੁਣਨਾ, ਅਲੱਗ ਚੀਜ਼ਾਂ ਨਹੀਂ ਪਸੰਦ, ਨਵੀਂ ਚੀਜ਼ ਨਹੀਂ ਉਹ ਕਰਦੇ, ਨਵੀਂ ਚੀਜ਼ ਤਾਂ ਉਹਨਾਂ ਦੇ ਪੱਲੇ ਹੀ ਨਹੀਂ ਪੈਂਦੀ।
ਨਵੀਂ ਚੀਜ਼ ਨਹੀਂ ਸੁਣਦੇ। ਠੀਕ ਹੈ।
ਮੈਂ ਫਲਫੀ ਬੁਲੀਸ ਤਿਆਰ ਕੀਤੇ ਨੇ, ਤੇ ਫਲਫੀ ਬੁਲੀ ਤਿਆਰ ਕੀਤੇ ਨੇ, ਜੇ ਤਾਂ ਉਹ USA ਤੋਂ ਕੋਈ ਮੰਗਾ ਲੇ ਫਿਰ ਤਾਂ ਉਹਦੀ ਕਰਨਗੇ ਵਾਹ ਵਾਹ,
ਹੂੰ। ਹੂੰ। ਵੀ ਇਹ ਬਾਹਰ ਦਾ ਹੈ।
ਬਾਈ ਨੇ ਪੈਸੇ ਲਾਏ ਨੇ, ਚਾਹੇ 10 ਲੱਖ ਲਾਇਆ, 20 ਲਾਇਆ, 50 ਲਾਇਆ।
ਹਾਂ, ਜਿੰਨਾ ਮਰਜ਼ੀ ਲੱਗੇ,
ਜੇ ਉਹ ਘਰੇ ਆਪਾਂ ਕਰ ਲੈਂਦੇ ਆ ਪ੍ਰੋਡਿਊਸ, ਮੇਰੇ ਕੋਲ ਕੀਤਾ ਫਲਫੀ ਬੁਲੀ ਹੈਗੇ ਮਤਲਬ, ਉਹਨੂੰ ਕਹਿਣਗੇ ਵੀ ਇਹਨੇ ਮਿਕਸ ਕਰਾ ਲਿਆ।
ਜਿਹੜਾ ਤੁਹਾਡਾ ਤਿਆਰ ਕਰਿਆ ਹੋਊਗਾ। ਹੂੰ।
ਗੱਲ ਕੀ ਆ ਸੋਚ ਦੀ।
ਹੂੰ।
ਹੁਣ ਮੈਂ ਜਿਹੜੇ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਇੰਡੀਆ ਦੇ ਬਹੁਤ ਟੌਪ ਦੇ dog ਨੇ ਨਾ ਦੋਨੇ, ਉਹ OG ਤੇ ਮੋਫੋ, ਉਹ ਦੋਨੇ ਬੁਲਡੌਗ ਤੋਂ ਤਿਆਰ ਕੀਤੇ ਨੇ।
ਹੂੰ। ਹੂੰ। ਅੱਛਾ।
ਮੈਂ ਸ਼ਰੇਆਮ ਮੰਨਦਾ ਗਾ।
ਹੂੰ।
ਵਿੱਚ ਹਜੇ ਵੀ ਲੋਕ ਕਹਿ ਦਿੰਦੇ ਨੇ ਵੀ ਇਹਦੇ ਲਵੇ ਮਿਕਸ ਨੇ, ਮਿਕਸ ਤਾਂ ਕਰਾਏ ਨੇ, ਤੁਸੀਂ ਉਹਨਾਂ ਦੇ ਵਿੱਚ ਕਰੈਕਟਰ ਸ਼ੋਅ ਕਰਕੇ ਦਿਖਾਓ ਵੀ ਭਾਈ ਇਹ 'ਚ ਮਿਕਸ ਵਾਲੇ ਕਰੈਕਟਰ ਨੇ, ਪ੍ਰੋਪਰ ਲੈਗਸ ਨੇ ਉਹਦੀਆਂ, ਪ੍ਰੋਪਰ ਬਾਈਟ ਆ, ਪ੍ਰੋਪਰ ਸਟਰਕਚਰ ਆ ਬੁਲੀ ਵਾਲਾ।
ਹੂੰ। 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 ਮੇਲ ਖਾਂਦਾ ਵੇ। ਹੂੰ। ਹੂੰ।
ਤੁਸੀਂ ਕੋਈ ਚੀਜ਼ ਪ੍ਰੂਫ ਤਾਂ ਕਰ ਦਿਓ ਨਾ ਵੀ ਭਾਈ ਤੇਰੇ dog ਦੇ ਵਿੱਚ ਆਹ ਕਮੀ ਆ, ਜਾਂ ਉਹ ਰਿਜ਼ਲਟ ਨਹੀਂ ਚੰਗਾ ਦਿੰਦਾ, ਬੱਚੇ ਨਹੀਂ ਚੰਗੇ ਪਾ ਰਿਹਾ, ਕਲਰ ਨਹੀਂ ਚੰਗੇ ਪਾ ਰਿਹਾ, ਕੋਈ dog ਦੇ ਵਿੱਚ ਕੋਈ ਤੁਸੀਂ ਫਾਲਟ ਦਿਖਾਓ।
ਹਾਂ। ਹੂੰ।
ਠੀਕ ਹੈ।
ਸਹੀ ਗੱਲ ਹੈ।
ਇੱਥੇ ਲੋਕ ਖਿੱਚਦੇ ਨਹੀਂ ਲੱਤਾਂ, ਇੱਥੇ ਬਸ ਲੋਕਾਂ ਦਾ ਕੰਮ ਹੈ ਨਹੀਂ ਵੀ।
ਹੂੰ। ਅੱਛਾ, ਬਾਹਰਲੇ ਕਿਵੇਂ ਕਰਾਉਂਦੇ ਨੇ?
ਬਾਹਰਲੇ ਵੀ ਮਿਕਸ ਕਰਾਉਂਦੇ ਨੇ, ਬਾਹਰਲੇ ਕਿਹੜਾ ਹੁਣ ਉੱਪਰੋਂ ਉਹਨਾਂ ਦਾ ਐਕਸੈਪਟ ਕਰ ਲੈਂਦੇ, ਬਸ ਐਵੇਂ ਹੀ ਠੱਪਾ ਲੱਗਿਆ।
ਉਹ ਉਹਨਾਂ ਨੂੰ ਐਕਸੈਪਟ ਕਰ ਲੈਂਦੇ ਨੇ।
ਹੁਣ ਇੱਥੇ ਲੋਕਾਂ ਦਾ ਨਾ, ਹੁਣ ਥਾਈਲੈਂਡ ਤੋਂ dog ਇੰਪੋਰਟ ਹੁੰਦੇ ਨੇ ਆਪਣੇ, ਥਾਈਲੈਂਡ ਵਾਲਿਆਂ ਦਾ ਬੜਾ ਕਹਿੰਦੇ ਨੇ ਕਿ ਆ ਜੀ ਵਾਹ ਜੀ ਹੈ ਨਾ ਥਾਈਲੈਂਡ ਦਾ, ਉਹ ਇੱਕ ਗ੍ਰਾਹਕ ਨੂੰ ਗੁੰਮਰਾਹ ਕਰਨ ਵਾਲਾ ਕੰਮ ਆ।
ਹਾਂ। ਹੂੰ। ਵੀ ਇਹ ਥਾਈਲੈਂਡ ਦਾ ਹੈ। ਹੂੰ।
ਹੁਣ ਵਿੱਚ ਕਹਿ ਦਿੰਦੇ ਨੇ ਵੀ ਕਾਫੀ ਬਰੀਡਰ ਨੇ ਹਨਾ, ਮੈਨੂੰ ਤਾਂ 2-2.5 ਸਾਲ ਹੋਏ ਨੇ ਆਏ ਨੂੰ, ਵਿੱਚ ਕਹਿ ਦਿੰਦੇ ਸਾਨੂੰ ਤਾਂ 15 ਸਾਲ ਹੋ ਗਏ ਜੀ।
ਹੂੰ। ਹੂੰ।
15 ਸਾਲ ਬਾਅਦ ਵੀ ਉਹ ਕੁੱਤਾ ਇੰਪੋਰਟ ਕਰਾਈ ਬੈਠੇ ਹੁੰਦੇ ਨੇ।
ਠੀਕ ਹੈ।
ਕਿਉਂ ਕਰਾ ਲਿਆ ਬਾਈ? ਜੇ ਤੁਸੀਂ 15 ਸਾਲ ਹੋ ਗਏ ਤੁਹਾਡੇ ਸਾਲਿਓ, 15 ਸਾਲ ਦੀ ਮਿਹਨਤ ਕੀਤੀ ਤੁਸੀਂ, ਤੁਹਾਨੂੰ 15 ਸਾਲ 'ਚੋਂ ਇੱਕ ਮੇਲ ਨਹੀਂ ਤਿਆਰ ਹੋਇਆ ਵੀ ਤੁਹਾਨੂੰ ਉਹ ਐਂ ਨਹੀਂ ਹੋਇਆ ਵੀ ਯਾਰ ਅਸੀਂ ਇੱਕ ਤਾਂ ਤਿਆਰ ਕਰ ਲਈਏ।
ਤਜਰਬੇ ਨਹੀਂ ਆਇਆ। ਹੂੰ।
ਘੱਟੋ ਘੱਟ 3-4 ਸਾਲ dog ਚੱਲ ਜਾਂਦਾ ਜੀ ਇੱਕ, ਜੇ ਤੁਹਾਡੇ ਲਵੇ ਚੰਗਾ ਤਿਆਰ ਹੋਇਆ ਪਿਆ।
ਬਿਲਕੁਲ।
15 ਸਾਲ ਦੀ ਮਿਹਨਤ, ਫਿਰ ਤਾਂ ਤੁਸੀਂ 15 ਸਾਲ 'ਚ ਬਰੀਡਿੰਗ ਨਹੀਂ ਕੀਤੀ, ਫਿਰ ਤਾਂ ਤੁਸੀਂ ਸਿਰਫ ਬੱਚੇ ਵੇਚੇ ਨੇ।
ਹੂੰ। ਬੱਚੇ ਵਿੱਚ।
ਉਹ ਫਿਰ ਤੁਸੀਂ ਉਹਨੂੰ ਆਪਦੇ ਆਪ ਨੂੰ ਬਰੀਡਰ ਨਾ ਕਹਾਓ। ਬਰੀਡਰ ਤਾਂ ਉਹ ਹੁੰਦਾ ਵੀ ਹਾਂ ਜਿਹਨੇ ਆਪਦੀ ਮਿਹਨਤ ਕੀਤੀ, ਚੀਜ਼ਾਂ ਘਰੇ ਤਿਆਰ ਕੀਤੀਆਂ, ਤਿਆਰ ਕਰਕੇ ਅੱਗੇ ਲੋਕਾਂ ਨੂੰ ਦਿਖਾਈਆਂ ਵੀ ਬਾਈ ਆਹ ਚੀਜ਼ ਮੇਰੇ ਕੋਲ ਘਰੇ ਖੜੀ ਆ, ਵੀ ਅੱਗੇ ਦੇਖੋ ਰਿਜ਼ਲਟ ਦੇਖੋ।